ਹੁਣ ਜੇ ਉਹ ਇੱਥੇ ਮੂੰਹ ਚੱਕ ਕੇ ਆ ਜਾਣਗੇ, ਫਿਰ ਦੱਸ ਕੀ ਬਣੂਗਾ?
ਮੂੰਹ ਚੱਕ ਕੇ ਮਤਲਬ ਕੀ ਹੈ? ਇਹ ਕੀ ਬੋਲਣ ਦਾ ਤਰੀਕਾ ਹੈ?
ਹਾਂ, ਤੇ ਫਿਰ ਹੁਣ ਜੇ ਤੂੰ ਮੇਰੀ ਮਾਂ ਨੂੰ ਬੋਲਦੀ ਐ, ਮੇਰੀ ਭਾਬੀ ਨੂੰ ਬੋਲਦੀ ਐ, ਮੇਰੇ ਭਰਾ ਨੂੰ ਬੋਲਦੀ ਐ, ਮੈਂ ਨਹੀਂ ਬੋਲ ਸਕਦਾ ਹੈ?
ਫਿਰ ਤੁਸੀਂ ਰਹੋ ਆਪਦੀ ਮਾਂ ਕੋਲ, ਭਰਜਾਈ ਕੋਲ, ਭਰਾ ਕੋਲ, ਮੈਂ ਵਗ ਜਾਨੀ ਆ ਬਸ।
ਹਾਂ,
ਮੇਰੀ ਮਾਂ ਆਜੂ ਤੇ ਮੈਨੂੰ ਲੈ ਜੂਗੀ।
ਆਹੀ ਗੱਲ ਆ ਨਾ, ਐਂ ਕਰ ਫਿਰ।
ਮੇਰੀ ਛੋਟੀ ਨੂੰਹ ਤਾਂ ਇੰਨੀ ਸਿਆਣੀ ਐ, ਇੰਨੀ ਸਿਆਣੀ ਐ, ਸੱਚੀ ਪੂਰੇ ਕੰਮਾਂ ਦੀ ਕਰੇਂਦੀ ਐ। ਜਿੰਨੀ ਸੋਹਣੀ ਐ ਓਨੀ ਮਤਲਬ ਕੰਮਾਂ 'ਚ ਭਾਈ ਮੂਹਰੇ ਐ।
ਦੇਖ ਲੈ ਫਿਰ ਰਿਸ਼ਤਾ ਕਿਹਨੇ ਕਰਾਇਆਗਾ ਹੈ, ਇਹ ਤਾਂ ਤੈਨੂੰ ਪਤਾ ਹੀ ਹੈ। ਹੈ ਮੇਰੀ ਗੱਲ ਸੁਣ, ਆ ਵੱਡੇ ਮੁੰਡੇ ਵੇਲੇ ਤਾਂ ਤੈਂ ਭਾਫ ਨਹੀਂ ਕੱਢੀ ਤੇ ਅੰਦਰੋਂ ਅੰਦਰ ਹੀ ਮੁੰਡਾ ਵਿਆਹ ਲਿਆ ਭਾਈ। ਜੇ ਮੈਨੂੰ ਕੇਰਾਂ ਦੱਸ ਦੰਦੀ, ਕਹਿੰਦਾ ਕਹਾਉਂਦਾ ਰਿਸ਼ਤਾ ਕਰਵਾਉਂਦੀ ਹੈ।
ਨਹੀਂ ਸਹੀ ਗੱਲ ਐ ਭੈਣੇ, ਊਂ ਵੇਖ ਲੈ ਮੇਰਾ ਤਾਂ ਨਾ ਚਿੱਤ ਰਾਜੀ ਹੋ ਗਿਆ, ਵੇਖ ਲੈ ਜਮਾ ਮੇਰੇ ਮੁੰਡੇ ਦੇ ਮੇਚ ਦੀ ਐ। ਨਾਲੇ ਭਾਈ ਅਗਲੇ ਨੇ ਕੱਚ ਵੀ ਕੋਈ ਨਹੀਂ ਛੱਡੀ, ਵੇਖ ਲੈ ਇੰਨੀ ਬਰਾਤ ਦੀ ਸੇਵਾ ਕੀਤੀ, ਕੁੜੇ ਕੱਪੜਾ ਲੀੜਾ ਜਿਹੜਾ ਦਿੱਤਾ ਰਹੇ ਰੱਬ ਦਾ ਨਾਂ, ਸਹੁੰ ਲੱਗੇ ਕਿਸੇ ਚੀਜ਼ ਕੰਨੀਓ ਨਹੀਂ ਉਹਨਾਂ ਨੇ ਕਹਾਇਆ ਹੈਗਾ।
ਮੇਰੀ ਗੱਲ ਸੁਣ, ਮੈਂ ਤਾਂ ਉਹਨਾਂ ਨੂੰ ਇਹ ਗੱਲਾਂ ਸਾਰੀਆਂ ਪਹਿਲਾਂ ਹੀ ਖੋਲ ਲਈਆਂ ਤੀਆਂ ਭਾਈ, ਦੇਣ ਲੈਣ ਦੇ ਵਿੱਚ ਕੋਈ ਕੱਚ ਨਹੀਂ ਹੋਣੀ ਚਾਹੀਦੀ ਤੇ ਬਰਾਤ ਦੀ ਸੇਵਾ ਤੇ ਉਹ ਤਾਂ ਫੁੱਲ ਹੋਣੀ ਚਾਹੀਦੀ ਆ ਵੀ ਲੋਕ ਦੂਰ ਦੂਰ ਤੱਕ ਗੱਲਾਂ ਕਰਨ ਹੈ ਵੀ ਬਰਾਤ ਤਾਂ ਉੱਥੇ ਗਏ ਸੀ ਭਾਈ, ਉੱਥੇ ਦੀ ਖਾਣ ਪੀਣ ਇੰਨਾ ਵਧੀਆ।
ਸਹੀ ਗੱਲ ਹੈ। ਨੀ ਭੈਣੇ ਗੱਲਾਂ ਹੀ ਕਰਾਤੀਆਂ, ਵੇਖ ਲੈ ਕਿਸੇ ਗੱਲ ਦਾ ਕੋਈ ਲਾਂਭਾ ਨਹੀਂ ਹੈਗਾ। ਨਹੀਂ ਤਾਂ ਸੱਸਾਂ ਸਾਰੀ ਉਮਰ ਆਈਂ ਤੁੰਨੀ ਜਾਂਦੀਆਂ ਨੂੰਹਾਂ ਨੂੰ, ਤੇਰੇ ਪੇਕਿਆਂ ਨੇ ਬਰਾਤ ਦੀ ਸੇਵਾ ਨਹੀਂ ਕੀਤੀ ਆ, ਕੱਪੜਾ ਲੀੜਾ ਮਾੜਾ ਦੇਤਾ। ਇਹਨਾਂ ਨੇ ਭਾਈ ਸਾਰੇ ਪੱਖਾਂ ਤੋਂ ਆਪਦੇ ਨਾ ਪੱਲੇ ਪੂਰੇ ਰੱਖੇ ਨੇ।
ਪੱਲੇ ਪੂਰੇ ਕਰਦੇ ਵੀ ਕਿਵੇਂ ਨਾ, ਮੈਂ ਤਾਂ ਪੂਰਾ ਠੋਕ ਕੇ ਕਿਹਾ ਤੀ ਉਹਨਾਂ ਨੂੰ ਵੀ ਦੇਖ ਲਓ ਭਾਈ ਕਿਸੇ ਗੱਲ ਦੀ ਕਮੀ ਨਹੀਂ, ਜਿਹੋ ਜਿਹਾ ਤੁਸੀਂ ਨੇ ਰਿਸ਼ਤਾ ਕਿਹਾ ਤੀ ਉਹੋ ਜਿਹਾ ਹੀ ਲੱਭਣਾ। ਸੁੱਖ ਨਾਲ ਮੁੰਡੇ ਨੂੰ ਸੋਲਾਂ ਕਿੱਲੇ ਵਾਹਣ ਦੇ ਆਉਂਦੇ ਨੇ ਹੈਂ, ਤੇ ਘਾਟ ਕਾਹਦੀ ਤੀ, ਸੇਵਾ ਕਰਦੇ ਵੀ ਕਿਉਂ ਨਾ ਹੈਂ, ਤੇ ਨਾਲੇ ਤੇਰੀ ਪਣ ਪਸੰਦ ਦੀ ਆ ਗਈ।
ਉਹ ਤਾਂ ਹੈ, ਸਹੀ ਗੱਲ ਹੈ। ਹਾਂ ਭੈਣੇ ਸੱਚੀ ਗੱਲ ਹੈ, ਮੈਂ ਤਾਂ ਭਾਈ ਬਾਗੋ ਬਾਗ ਆ। ਦੇਖ ਲੈ ਤੈਨੂੰ ਵੀ ਨਾ ਬਲਾਈ ਪੁੰਨ ਲੱਗੂਗਾ, ਮੈਂ ਤਾਂ ਤੜਕੇ ਆਥਣੇ ਤੈਨੂੰ ਸੀਸਾਂ ਦਿੰਨੀ ਆ ਭਾਈ, ਤੇਰੀ ਸਰਾਇਤਾ ਕਰਦੀ ਨਹੀਂ ਥੱਕਦੀ, ਹਰੇਕ ਨੂੰ ਕਹਿਣੀ ਆ ਵੀ ਵੇਖ ਲੈ ਉਹਨੇ ਤਾਂ ਪੁੰਨ ਹੀ ਖੱਟ ਲਿਆ।
ਲੈ ਰਿਸ਼ਤੇਦਾਰ ਵੀ ਪੁੱਛਦੇ ਹੋਣਗੇ ਵੀ ਰਿਸ਼ਤਾ ਕਰਾਇਆ ਕਿਹਨੇ ਹੈਗਾ ਹੈਂ, ਤੇ ਉਹੀ ਗੱਲ ਬਹਾਨੇ ਨਾਲ ਰਿਸ਼ਤੇਦਾਰ ਹੋਰ ਵੀ ਕਹਿਣਗੇ ਭਾਈ ਸਾਡੇ ਵੀ ਕਰਾ ਦੇ, ਉਹੋ ਜਿਹਾ ਰਿਸ਼ਤਾ ਅੱਗੇ ਹੋਰ ਕਰਵਾ ਦਾਂਗੇ ਆਪਾਂ ਤਾਂ।
ਹਾਂ ਸਹੀ ਗੱਲ ਹੈ,
ਮੇਰਾ ਤਾਂ ਸੌਂਕਾ ਦੀ ਐਂ ਕਰ ਵੀ ਇਹ ਰਿਸ਼ਤਾ ਕਰਾ ਕੇ ਕੰਮ ਇਹ ਰੁੜ ਪੂਗਾ ਵਧੀਆ।
ਸਹੀ ਗੱਲ ਹੈ। ਹੁਣ ਤਾਂ ਤੂੰ ਵਿਚੋਲਣ ਦੇ ਨਾਂ ਨਾਲ ਹੀ ਮਸ਼ਹੂਰ ਹੋ ਜਾਏਂਗੀ ਭਾਈ, ਤੈਨੂੰ ਤੋੜਾ ਨਹੀਂ ਰਹਿਣਾ ਰਿਸ਼ਤੇ ਕਰਾਉਣ ਵਾਲਿਆਂ ਦਾ। ਅਗਲਾ ਕਹੂ ਸਾਡੇ ਵੀ ਰਿਸ਼ਤਾ ਕਰਾ ਮੁੰਡੇ ਨੂੰ, ਕੋਈ ਕਹੂ ਭਾਈ ਕੁੜੀ ਨੂੰ ਕਰਾ।
ਲੈ ਵਧੀਆ ਸੌਂਕਾਂ ਦੀ, ਜੇ ਤੂੰ ਗਾਹਾਂ ਦੱਸੇਂਗੀ ਮੇਰਾ ਕੰਮ ਤਾਂ ਤੁਰਨਾ ਹੀ ਤੁਰਨਾ। ਨਾਲੇ ਮੈਨੂੰ ਕਿੰਨਾ ਟਾਈਮ ਹੋ ਗਿਆ ਆਈ ਨੂੰ, ਤੇ ਹਰਪ੍ਰੀਤ ਹੁਣ ਤੱਕ ਬਾਹਰ ਕਿਉਂ ਨਹੀਂ ਆਈ?
ਲੈ ਤੂੰ ਆਈ ਹੋਵੇਂ ਤੇ ਹਰਪ੍ਰੀਤ ਅੰਦਰ ਲੁੱਕ ਕੇ ਬਹਿ ਜੂ। ਕੁੜੇ ਉਹ ਘਰੀ ਹੈ ਨੀ, ਉਹ ਤਾਂ ਸ਼ਹਿਰ ਗਏ ਹੋਏ ਨੇ ਆ ਚੀਜ਼ਾਂ ਵਸਤਾਂ ਜੀਆਂ ਲੈਣ। ਕੋਈ ਨੀ, ਕੀ ਪਤਾ ਭਾਈ ਹਜੇ ਕਿੰਨਾ ਕੁ ਟਾਈਮ ਲਾ ਦੇਣ।
ਅੱਛਾ।
ਕੋਈ ਨੀ, ਤੇਰਾ ਕਿਹੜਾ ਇਹ ਕੋਈ ਓਪਰਾ ਘਰ ਹੈਗਾ, ਆਪਦਾ ਹੀ ਘਰ ਹੈ, ਮਿਲ ਕੇ ਜਾਈ ਆ ਜਾਂਦੇ ਐ। ਲੈ ਹੁਣ ਮੈਂ ਚਾਹ ਦੀ ਘੁੱਟ ਮੰਗਾਉਣੀ ਆ। ਕੁੜੇ ਰਮਣ ਭਾਈ ਚਾਹ ਲੈ ਕੇ ਆ।
ਰਮਣ।
ਮੈਂ ਮੈਂ ਵੀ ਆਖਿਆ ਮੈਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ, ਇੰਨਾ ਟਾਈਮ ਤਾਂ ਹਰਪ੍ਰੀਤ ਲਾਉਂਦੀ ਨਹੀਂ, ਹੁਣ ਤਾਂ ਉਹ ਮੇਰੀ ਬਾਤ ਸੁਣ ਕੇ ਉਹਦੀ ਭੱਜੀ ਆਉਂਦੀ ਬਾਹਰੇ ਹੈ।
ਸਹੀ ਗੱਲ ਹੈ।
ਸਤਿ ਸ਼੍ਰੀ ਅਕਾਲ ਮਾਸੀ ਜੀ। ਮੰਮੀ, ਆ ਪਾਣੀ ਪੀ ਲਓ, ਮੈਂ ਚਾਹ ਧਰਦੀ ਆ।
ਸਤਿ ਸ੍ਰੀ ਅਕਾਲ ਭਾਈ।
ਠੀਕ ਹੈ।
ਲੈ ਤੂੰ ਕਹੇਂਗੀ ਭੈਣੇ ਫਿਰ ਇਹ ਕਹਿੰਦੀ ਹੈਗੀ ਨਾ, ਤੂੰ ਕੁੜੇ ਇੰਨੇ ਵੱਡੇ ਘਰ ਦੀ ਨੂੰ ਹੈ ਤੇ ਆ ਬਣੀ ਕੀ ਫਿਰਦੀ ਹੈਗੀ? ਕੋਈ ਲੀੜਾ ਕੱਪੜਾ ਚੱਜ ਦਾ ਪਾ ਲਿਆ ਕਰ, ਕੋਈ ਰਿਸ਼ਤੇਦਾਰ ਆਈ ਨਹੀਂ ਪਤਾ ਕੋਈ ਭੈਣ ਭਾਈ ਕਦੋਂ ਆ ਜੇ।
ਕੁੜੇ ਭੈਣੇ, ਇਹਨੂੰ ਨਾ ਕਹਿਣ ਦਾ ਕੋਈ ਫਾਇਦਾ ਨਹੀਂ ਹੁੰਦਾ। ਉੱਥੇ ਕਿਹਾ ਜਾਂਦਾ ਹੁੰਦਾ ਜਿੱਥੇ ਧੀ ਪੁੱਤ ਭਾਈ ਆਖੇ ਲੱਗ ਜੇ। ਨਾਲੇ ਰਹੀ ਗੱਲ ਕੱਪੜਾ ਲੀੜਾ ਪਾਉਣ ਦੀ, ਜੇ ਤਾਂ ਪਿੱਛੇ ਕੋਈ ਇਹੋ ਜਿਹੇ ਪਾਏ ਹੰਡਾਏ ਹੋਣ ਤਾਂ ਤਾਂ ਹੈ, ਪਿੱਛ- ਪਿੱਛੇ ਵੀ ਤੈਨੂੰ ਪਤਾ ਹੈ ਇਹਨਾਂ ਨੇ ਗਰੀਬੀ ਭੁੱਖ ਨੰਗਣ ਵਾਲੀ ਕੁੜੀਆਂ ਨੇਗੀਆਂ, ਉਹੀ ਹਾਲ ਇਹਦਾ ਇੱਥੇ ਹੈ।
ਨਹੀਂ ਉਹੀ ਗੱਲ ਹੈ, ਜਿਹੜਾ ਬੰਦਾ ਗਰੀਬ ਘਰ ਦਾ ਹੋਵੇ ਨਾ, ਉਹ ਕਿੰਨੀ ਵੱਡੇ ਘਰ ਦੇ ਵਿੱਚ ਵਗ ਜੇ ਤੇ ਉਹਨਾਂ ਦੀ ਨੀਤ ਉਹੋ ਜਿਹੀ ਵੀ ਰਹਿੰਦੀ ਹੁੰਦੀ ਹੈਗੀ।
ਹਾਂ ਬਸ ਫਿਰ।
ਹਾਂ ਨਾਲੇ ਉਰੇ ਕਾਹਦੀ ਘਾਟ ਹੈ?
ਬਸ ਫਿਰ ਨੀਤਾਂ ਦੇ ਤੋੜੇ।
ਮਾਸੀ, ਕੱਪੜਾ ਚਾਹੇ ਪੰਜ ਹਜ਼ਾਰ ਵਾਲਾ ਪਾ ਲਓ, ਚਾਹੇ ਪੰਜ ਸੌ ਵਾਲਾ, ਢੱਕਣਾ ਤਾਂ ਤਾਣੀ ਹੈ ਨਾ।
ਲੈ ਕੁੜੇ, ਮੈਨੂੰ ਤਾਂ ਐ ਤੀ ਵੀ ਕੱਲਾ ਇਹ ਗਰੀਬ ਹੀ ਆ, ਇਹ ਤਾਂ ਜ਼ਬਾਨ ਵੀ ਐਡੀ ਗਿੱਠ ਦੀ ਲੱਗੀ ਹੋਈ ਆ, ਲੈ ਦੇਖ ਕਿਵੇਂ ਬੋਲਦੀ ਹੈਗੀ।
ਜਾਂ ਚਾਹ ਦੀ ਘੁੱਟ ਧਰ ਲਾ। ਉਹੀ ਹੈ, ਮਾਂ ਪਿਓ ਨੇ ਜੇ ਕੋਈ ਲੱਖਣ ਦਿੱਤਾ ਹੋਵੇ ਹੈ ਫਿਰ ਤਾਂ ਹੈਗਾ ਵੀ ਬਗਾਨੇ ਘਰੇ ਜਾ ਕੇ ਭਾਈ ਐਂ ਬੋਲੀਦਾ ਨਹੀਂ ਹੁੰਦਾ।
ਹਾਂ ਲੈ ਆਖਦਾ ਸਰੀਰੇ ਢੱਕਣਾਗਾ। ਮੇਰੀ ਗੱਲ ਸੁਣ, ਮੈਂ ਕਿਹੜਾ ਕੋਈ ਮਾੜੀ ਗੱਲ ਹੀ ਕਹਿੰਦੀ, ਇਹਦੇ ਭਲੇ ਵਾਸਤੇ ਹੀ ਕਹਿੰਦੀ ਸੀਗੀ ਹੈ।
ਬਸ ਇਹ ਤਾਂ ਮੇਰਾ ਰੋਜ਼ ਐਂ ਜਲੂਸ ਕਢਾਉਂਦੀ ਹੈ। ਲੈ ਚੱਲ ਹੁਣ ਤੂੰ ਵੀ ਮਿਲ ਕੇ ਹੀ ਵਗ ਜੀ। ਆ ਗਏ। ਸਤਿ ਸ੍ਰੀ ਅਕਾਲ। ਕਦੋਂ ਦੀ ਡਿੱਕੀ ਜਾਂਦੀ ਸੀ ਭਾਈ ਇਹ ਤਾਂ ਤੈਨੂੰ।
ਹੋ ਠੀਕ ਹੈ।
ਓਹੋ, ਗਰਮੀ ਕਿੰਨੀ ਹੋਈ ਪਈ ਹੈ ਹਨਾ, ਅਮ, ਥੱਕ ਗਏ ਸੀ ਤਾਂ।
ਚਲ ਆ ਜਾ, ਪਾਣੀ ਪੂਣੀ ਪੀ ਲੈ।
ਹਾਂ, ਚਲੋ ਜੀ।
ਲੈ ਕੁੜੇ ਦੇਖ ਲੈ, ਮੈਂ ਤਾਂ ਕਦੋਂ ਦੀ ਬੈਠੀ ਆ ਇਹਨੂੰ ਮਿਲਣ ਦੀ ਮਾਰੀ, ਆਪ ਛੇਤੀ ਅੰਦਰ ਟੱਪ ਵੀ ਗਈ।
ਕੁੜੇ ਕੋਈ ਨਹੀਂ, ਅੱਕੀ ਤੱਕੀ ਆਈ ਹੈ, ਤੈਨੂੰ ਪਤਾ ਬਾਹਰੇ ਗਰਮੀ ਕਿੰਨੀ ਹੈ।
ਹਾਂ।
ਕੀ ਹੋ ਗਿਆ ਮਾਂ?
ਨਹੀਂ, ਸਿਰ ਜੀ ਬੜਾ ਦੁਖੀ ਜਾਂਦਾ ਮੇਰਾ ਤਾਂ ਪੁੱਤ।
ਗੋਲੀ ਗੋਲੀ ਲੈ ਲੈਂਦੀ ਫਿਰ।
ਲਈ ਐ।
ਅੱਛਾ, ਉਹ ਮੈਂ ਨਾ ਇੱਕ ਸਲਾਹ ਕਰਨੀ ਸੀ ਤੇਰੇ ਨਾਲ।
ਹਾਂ ਦੱਸ।
ਉਹ ਜਿਹੜੇ ਆਪਣੇ ਪਲਾਟ ਨਹੀਂ ਹੈਗੇ ਦੋ ਖਾਲੀ ਪਏ ਆ, ਮੈਂ ਸੋਚਦਾ ਸੀਗਾ ਵੀ ਉਹਨਾਂ ਤੇ ਆਪਾਂ ਕਮਰੇ ਕੁਮਰੇ ਬਣਾ ਕੇ ਕਿਰਾਏ ਤੇ ਨਾ ਚੜਾ ਦਈਏ ਮਾਂ, ਹੋਰ ਨਹੀਂ ਨਾਲੇ ਚਾਰ ਪੈਸੇ ਆ ਜਾ ਆਇਆ ਕਰਨਗੇ।
ਹਾਂ। ਸਹੀ ਗੱਲ ਹੈ ਪੁੱਤ, ਨਾਲੇ ਐਵੇਂ ਉੱਥੇ ਲੋਕ ਕੂੜਾ ਹੀ ਸਿੱਟੀ ਜਾਂਦੇ ਆ, ਦੇਖ ਲਾ।
ਉਹੀ ਤਾਂ ਗੱਲ ਹੈ ਮਾਂ, ਪਤਾ ਕਿੰਨਾ ਮਨ ਖਰਾਬ ਹੁੰਦਾ।
ਹੈਂ
ਊਂ ਤਾਂ ਪਹਿਲੀ ਗੱਲ ਆਪਣਾ ਗੇੜਾ ਘੱਟ ਵੱਜਦਾ ਉੱਥੇ, ਤੇ ਜਦੋਂ ਜਾਂਦੇ ਆ ਜਮਾ ਮਨ ਖਰਾਬ ਹੋ ਜਾਂਦਾ, ਲੋਕਾਂ ਨੇ ਸੱਚੀ ਕੂੜਾ ਸੁੱਟਣ ਵਾਲੀ ਥਾਂ ਬਣਾ ਰੱਖੀ ਹੈਗੀ।
ਹਾਂ ਉਹ ਪੁੱਤ, ਫਿਰ ਅਗਲੇ ਨੂੰ ਆਇਆ ਹੁੰਦਾ ਵੀ ਕਿਹੜਾ ਕੋਈ ਬਾਲੀ ਵਾਰਸ ਇਹਦਾ, ਕੋਈ ਆ ਕੇ ਦੇਖਦਾ ਨਹੀਂ, ਜਿਹਦਾ ਜੀ ਕਰਦਾ ਅਗਲਾ ਕੂੜਾ ਸਿੱਟ ਕੇ ਤੁਰ ਜਾਂਦਾ ਹੈਗਾ। ਅੱਜ ਕੱਲ ਲੋਕਾਂ ਦਾ ਵੀ ਬੁਰਾ ਹਾਲ ਹੈ। ਨਾਲੇ ਮੇਰੀ ਗੱਲ ਸੁਣ ਪੁੱਤ, ਮੈਂ ਤਾਂ ਅੱਗੇ ਨਹੀਂ ਤੈਨੂੰ ਕਦੇ ਕਿਸੇ ਕੰਮ ਤੋਂ ਰੋਕਿਆ, ਮੈਂ ਤੈਨੂੰ ਹੁਣ ਨਹੀਂ ਰੋਕਦੀ। ਜਿਵੇਂ ਭਾਈ ਤੇਰਾ ਜੀ ਕਰਦਾ ਉਵੇਂ ਕਰ ਲਾ।
ਉਹੀ ਤਾਂ ਗੱਲ ਆ ਮਾਂ, ਨਾਲੇ ਹੋਰ ਨਹੀਂ ਆਪਣੀ ਥਾਂ ਵੀ ਵਰਤੋਂ ਚ ਆ ਜਾਊਗੀ।
ਉਹੀ ਤਾਂ ਹੈ ਯਾਰ।
ਮੈਂ ਕਰਦਾ ਛੋਟੇ ਨਾਲ ਗੱਲ ਕਰਦਾ ਫਿਰ ਵੀ ਆਪਾਂ ਕਿਵੇਂ ਵਰਤ ਸਕਦੇ ਹਾਂ ਉਹ ਥਾਂ ਨੂੰ। ਹੋਰ ਨਹੀਂ ਆਪਾਂ ਚਾਰ ਦੀਵਾਰੀ ਬਣਾ ਲਾਂਗੇ, ਘੱਟੋ ਘੱਟ ਆਪਣੀ ਥਾਂ ਤਾਂ ਆਪਣੀ ਮੇਰ ਚ ਆ ਜਾਊਗੀ।
ਸਹੀ ਗੱਲ ਹੈ ਪੁੱਤ।
ਲੋਕ ਕੂੜਾ ਤਾਂ ਸੁੱਟਣੋਂ ਹਟ ਜਾਣਗੇ ਉੱਥੇ।
ਆ ਛੋਟੇ ਨਾਲ ਕਰ ਲੈ ਸਲਾਹ ਭਾਈ, ਜਿਵੇਂ ਤੁਹਾਨੂੰ ਦੋਨਾਂ ਭਾਈਆਂ ਨੂੰ ਚੰਗਾ ਲੱਗਦਾ ਹੈ, ਉਵੇਂ ਕਰ ਲਓ। ਮਕਾਨ ਬਣਾਉਣੇ ਨੇ ਉਹ ਬਣਾ ਲਿਓ, ਚਾਰ ਦੀਵਾਰੀ ਮਾਰਨੀ ਹੈ ਭਾਈ ਉਹ ਮਾਰ ਲਿਓ। ਨਾਲੇ ਮੇਰੀ ਗੱਲ ਸੁਣ ਜੱਸ, ਮੈਨੂੰ ਭਾਈ ਲੂਤੀਆਂ ਲਾਉਣ ਦੀ ਤਾਂ ਆਦਤ ਹੈ ਨਹੀਂ।
ਚਲ ਮਾਂ, ਮੈਂ ਛੋਟੇ ਨਾਲ ਰਾਏ ਕਰਦਾ ਵੀ ਆਪਾਂ ਉਹ ਆਪਾਂ ਪਲਾਟਾਂ ਨੂੰ ਕਿਵੇਂ ਵਰਤ ਸਕਦੇ ਹਾਂ, ਆਪਣੀ ਮੇਰ ਚ ਤਾਂ ਕਰੀਏ ਆਪਾਂ ਆਪਣਾ ਥਾਂ, ਐਵੇਂ ਕੂੜਾ ਸੁੱਟੀ ਜਾਂਦੇ ਆ ਲੋਕ ਉੱਥੇ।
ਜਿਵੇਂ ਭਾਈ ਤੁਹਾਨੂੰ ਠੀਕ ਲੱਗਦਾ ਕੋਈ ਨਹੀਂ ਕਰ ਲਿਓ, ਪਰ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕੀ ਕਹਿੰਦੀ ਸੀ ਵੀ ਮੈਨੂੰ ਭਾਈ ਲੂਤੀਆਂ ਲਾਉਣ ਦੀ ਆਦਤ ਤਾਂ ਹੈ ਨਹੀਂਗੀ ਹੈਂ। ਫਿਰ ਅਗਲਾ ਕਹਿੰਦਾ ਮਾਂ ਨੇ ਆਏ ਸਿੱਖਿਆ ਤਾਂ ਮਾਂ ਨੇ ਆਏ ਸਿੱਖਿਆ ਤਾਂ। ਦੇਖ ਜਿਹੜੀ ਸਹੀ ਗੱਲ ਹੈ ਤੈਨੂੰ ਉਹ ਦੱਸਣ ਲੱਗੀ ਆ। ਅੱਜ ਆ ਸੋਨੀ ਆਈ ਸੀ ਆਪਣੇ ਘਰੇ ਹੈਂ, ਉਹ ਤਾਂ ਅਗਲੀ ਹਰਪ੍ਰੀਤ ਨੂੰ ਮਿਲਣ ਆਈ ਵੀ ਚੱਲ ਮੈਂ ਜਾ ਆਵਾਂ। ਆ ਵੇਖ ਲੈ ਤੇਰੇ ਵਾਲੀ ਬਹੁਤ ਪੁੱਠਾ ਸਿੱਧਾ ਬੋਲੀ, ਇਹਨੂੰ ਤਾਂ ਬੋਲਣ ਦੀ ਜਮਾ ਅਕਲ ਮੌਤ ਹੈ ਨਹੀਂ।
ਇਹੋ ਜਿਹਾ ਕੀ ਹੋ ਗਿਆ ਮਾਂ?
ਹਾਂ, ਬਥੇਰਾ ਕੁਛ ਬੋਲੀ ਉਹ ਤਾਂ, ਤੂੰ ਉਹ ਤੋਂ ਹੀ ਪੁੱਛ ਲਈ। ਮੇਰੀ ਗੱਲ ਸੁਣ ਲੈ ਪੁੱਤ, ਉਹਨੂੰ ਤੂੰ ਚੰਗੀ ਤਰ੍ਹਾਂ ਸਮਝਾ ਦੇ ਵੀ ਆਏ ਗਏ ਕੋਈ ਜਲੂਸ ਨਾ ਕੱਢਿਆ ਕਰ, ਨਹੀਂ ਫਿਰ ਸਮਝਾਉਣਾ ਮੈਨੂੰ ਵੀ ਆਉਂਦਾ।
ਚੱਲ ਕੋਈ ਨਾ ਮਾਂ, ਇੰਨਾ ਕਾਹਤੋਂ ਘਬਰੀ ਜਾਨੀ ਆ, ਮੈਂ ਕਰ ਲੂੰ ਗੱਲ ਉਹਦੇ ਨਾਲ।
ਹਾਂ ਬਸ ਜੇ ਕਰ ਲਾ ਗੱਲ, ਹੁਣੀ ਕਰ ਲਾ।
ਕਰ ਲੈਣਾ ਮਾਂ।
ਹਾਂ।
ਤੂੰ ਮਾੜਾ ਜਿਹਾ ਹੁਣ ਆਪਦਾ ਰੈਸਟ ਕਰ ਲਾ, ਸਿਰ ਤੇਰਾ ਪਹਿਲੀ ਦੁਖੀ ਜਾਂਦਾ।
ਕੋਈ ਨਾ, ਹਾਂ, ਇਹ ਦੁਖਣ ਲਾ ਦਿੰਦੀ ਐ ਜਦੋਂ ਸਾਰਾ ਦਿਨ ਬੰਦੇ ਨੂੰ ਕਿਸੇ ਨੂੰ ਚੈਨ ਨਾਲ ਰਹਿਣ ਹੀ ਨਾ ਦੇਣਾ, ਪੁੱਠੀਆਂ ਸਿੱਧੀਆਂ ਗੱਲਾਂ ਕਰਾਂ।
ਚੱਲ ਕੋਈ ਨਹੀਂ।
ਚਲ ਹਰਪ੍ਰੀਤ ਦੇਖਾਂ ਬਾਜ਼ਾਰੋਂ ਕੀ ਲੈ ਕੇ ਆਈ ਐ, ਉਹਦੇ ਕੋਲੇ ਮੈਂ ਵੀ ਜਾ ਕੇ ਆਵਾਂ।
ਚਾਦਰ ਜੀ ਨਾ ਇਕੱਠੀ ਕਰ ਕਿਸੇ ਐਂ ਵੀ ਨੀ ਇਹਨਾਂ ਨੂੰ ਵੀ ਵਿਛਾ ਕੇ ਰੱਖ ਦਈਏ।
ਲੈ ਪੁੱਤ, ਮੈਨੂੰ ਐਂ ਦੱਸ ਵੀ ਸ਼ਹਿਰ ਕੱਲਾ ਤੁਸੀਂ ਘੁੰਮ ਫਿਰ ਕੇ ਮੁੜੇ ਕਿ ਕੋਈ ਖਰੀਦਦਾਰੀ ਵੀ ਕਰਕੇ ਲਈ ਐ?
ਹਾਂਜੀ। ਕਰਕੇ ਲੈ ਆਇਆ ਮੰਮੀ। ਲੈ ਜੇ ਸ਼ਾਪਿੰਗ ਕਰਨ ਗਏ ਸੀ ਤਾਂ ਖਰੀਦਦਾਰੀ ਵੀ ਕਰਨ ਗਈ ਹੋਵਾਂਗੇ, ਬਥੇਰਾ ਕੁਛ ਲੈ ਕੇ ਆਈ ਆ।
ਚੱਲ ਲੈ ਚੱਲ ਵਧੀਆ, ਫਿਰ ਮੈਨੂੰ ਵੀ ਤਾਂ ਦਿਖਾ, ਮੈਂ ਵੀ ਦੇਖਾਂ ਵੀ ਮੇਰੀ ਨੂੰਹ ਦੀ ਪਸੰਦ ਕਹੀ ਜੀ ਐ।
ਹ- ਹਾਂਜੀ ਮੰਮੀ, ਦਿਖਾ ਦਨੀ ਆ।
ਹਾਂ ਦਿਖਾ, ਮੈਂ ਤਾਂ ਐ ਸੀ ਮੈਂ ਕਿਹਾ ਕਿਤੇ ਊਂ ਹੀ ਨਾ ਮੁੜਿਆ ਇਹ ਹੋਣ।
ਚਾਬੀ ਵੇਖ ਲੈਣੀ ਆ ਮੰਮੀ। ਓਹੋ,
ਕੀ ਹੋ ਗਿਆ?
ਚਾਬੀ ਤਾਂ ਨਾਲ ਹੀ ਲੈ ਗਏ ਇਹ।
ਲੈ ਇਹ ਵੀ ਨਾ ਮੁੰਡਾ ਬਾਹਲਾ ਭੁਲੱਕੜ ਹੈਗਾ। ਚੱਲ ਕੋਈ ਨਹੀਂ, ਉਹ ਤਾਂ ਮੈਂ ਫੇਰ ਦੇਖ ਲੂੰਗੀ। ਤੇ ਮੇਰੀ ਗੱਲ ਸੁਣ, ਜਦੋਂ ਵੀ ਜਾਨੀ ਹੁੰਨੀ ਆ ਨਾ, ਵਧੀਆ ਵਧੀਆ ਚੀਜ਼ਾਂ ਆਪਦੇ ਵਾਸਤੇ ਲੈ ਕੇ ਆਇਆ ਕਰ।
ਹਾਂਜੀ ਮੰਮੀ, ਬਥੇਰਾ ਕੁਝ ਲੈ ਕੇ ਆਉਣੀ ਹੁੰਦੀ ਆ ਆਪਦੇ ਵਾਸਤੇ।
ਹਾਂ।
ਕੋਈ ਨਾ, ਆ ਜਾਂਦੇ ਇਹਨਾਂ ਨੂੰ, ਫਿਰ ਤੁਹਾਨੂੰ ਮੈਂ ਦਿਖਾਉਂਗੀ, ਫਿਰ ਤੁਸੀਂ ਦੇਖ ਲਿਓ।
ਹਾਂ, ਚੱਲ ਠੀਕ ਹੈ ਪੁੱਤ।
ਤੇ ਮੰਮੀ, ਮੈਂ ਨਾ ਇਹ ਕਹਿੰਦੀ ਸੀ, ਮੇਰਾ ਨਾ ਸਿਰ ਜਿਹਾ ਬਾਹਲਾ ਦੁਖੀ ਜਾਂਦਾ ਤੇ ਮੈਂ ਰੈਸਟ ਕਰਨਾ ਸੀ, ਏਸੀ ਛੱਡਣਾ। ਤੁਹਾਨੂੰ ਪਤਾ ਹੀ ਹੈ ਹਨਾ, ਤੁਹਾਡੇ ਤੋਂ ਏਸੀ 'ਚ ਬੈਠਿਆ ਨਹੀਂ ਜਾਂਦਾ, ਤੁਹਾਨੂੰ ਸੂਟ ਨਹੀਂ ਕਰਦਾ ਏਸੀ।
ਹਾਂ ਪੁੱਤ, ਮੈਂ ਤਾਂ ਜਾਨੀ ਆ, ਕੋਈ ਨਹੀਂ, ਤੂੰ ਕਰ ਲੈ ਆਰਾਮ।
ਤੇ
ਮੈਂ ਤਾਂ ਉਹੀ ਪੁੱਛਣ ਆ ਗਈ, ਮੈਂ ਕਿਹਾ ਦੇਖਾਂ ਕੀ ਲੈ ਕੇ ਆਈ। ਮੇਰੇ ਤਾਂ ਜੈ ਬੰਡੇ ਦੇ ਉਹੀ ਗਿੱਟੇ ਗੋਡੇ ਦੁਖਣ ਲੱਗ ਗਏ ਤੇ ਮੈਂ ਇੱਥੋਂ ਤਾਂ ਭਾਈ ਏਸੀ ਜਮਾ ਹੀ ਨਹੀਂ ਚੱਲਿਆ ਜਾਂਦਾ।
ਤਾਂ ਹੀ ਮੰਮੀ ਮੈਂ ਤੁਹਾਨੂੰ ਕਿਹਾ ਗੁੱਸਾ ਨਾ ਕਰਿਓ।
ਹਾਂ ਚੱਲ ਕੋਈ ਨਹੀਂ, ਕਰ ਲੈ ਆਰਾਮ।
ਹਮ, ਠੀਕ ਹੈ। ਲੈ ਆ ਗਈ ਵੱਡੀ, ਸਮਾਨ ਦਿਖਾ ਦੇ ਪੁੱਤ। ਕਿਉਂ ਤੁਹਾਡੇ ਦੇਖਣ ਵਾਸਤੇ ਲੈ ਕੇ ਆਈ ਹਾਂ ਸਮਾਨ ਮੇਰਾ ਹੈ, ਮੈਂ ਆਪਦੀ ਚੀਜ਼ ਰੱਖ ਲਈ ਸਾਂਭ ਕੇ। ਪਤਾ ਨਹੀਂ ਜਿੱਦੇ ਦਾ ਵਿਆਹ ਹੋਇਆ ਨਾ, ਸਾਰਾ ਦਿਨ ਅੱਗੇ ਪਿੱਛੇ ਫਿਰਦੇ ਰਹਿੰਦੇ ਆ, ਪੁੱਤ ਐ ਨਹੀਂ, ਪੁੱਤ ਓਵੇਂ ਨਹੀਂ।
ਮੇਰੀ ਗੱਲ ਸੁਣ ਪੁੱਤ, ਤੂੰ ਮਾੜਾ ਮੋਟਾ ਇਹਨੂੰ ਸਮਝਾਇਆ ਕਰ, ਇਹ ਕੋਈ ਚੰਗੀਆਂ ਗੱਲਾਂ ਹੁੰਦੀਆਂ? ਉਹ ਵੇਖ ਲਾ, ਉਹ ਸੋਨੀ ਦਾ ਵਿਚਾਰੀ ਕਿਹੜੇ ਵੇਲਿਆਂ ਦੀ ਬੈਠੀ ਡਿੱਕੀ ਜਾਂਦੀ ਸੀ ਵੀ ਭਾਈ ਕੁੜੀ ਆਊਗੀ, ਮੈਂ ਮਿਲ ਕੇ ਜਾਊਂਗੀ, ਉਹਦੇ ਨਾਲ ਗੱਲਾਂ ਬਾਤਾਂ ਕਰੂੰਗੀ। ਜਦੋਂ ਆਈ ਵੇਖ ਲਾ ਹੈ ਕਿਵੇਂ ਮੂੰਹ ਕਰ ਲਿਆ ਨੇ, ਉਹਦੀ ਸੁਰਕ ਦੇਣੇ ਅੰਦਰ ਵਾਗੀ।
ਉਹ ਮਾਂ, ਫਿਰ ਕੀ ਹੋ ਗਿਆ? ਤੈਨੂੰ ਪਤਾ ਵੀ ਅਸੀਂ ਤੜਕੇ ਦੇ ਕਿੰਨਾ ਮੱਥਾ ਮਾਰੀ ਜਾਂਦੇ ਸੀ, ਮਸਾਂ ਤਾਂ ਪਹਿਲਾਂ ਇਹਨੂੰ ਕੋਈ ਚੀਜ਼ ਪਸੰਦ ਆਈ, ਠੀਕ ਹੈ? ਗਰਮੀ ਕਿੰਨੀ ਸੀਗੀ, ਬੌਂਦਲ ਗਏ ਉੱਥੇ। ਫਿਰ ਜੇ ਉਹ ਅੰਦਰ ਬਾਗੀ ਫਿਰ ਕਿੱਡੀ ਗੱਲ ਹੋ ਗਈ?
ਲੈ ਫਿਰ ਹੁਣ ਇਹ ਚੰਗੀਆਂ ਗੱਲਾਂ ਥੋੜੀ ਹੁੰਦੀਆਂ ਪੁੱਤ। ਮੇਰੀ ਗੱਲ ਸੁਣ, ਜੇ ਚੱਲ ਇਹਨੇ ਅੰਦਰ ਬੈਠਣਾ ਸੀ ਏਸੀ ਲਾ ਕੇ, ਉਹਨੂੰ ਐ ਕਹਿੰਦੀ ਵੀ ਭਈ ਅੰਦਰ ਆਇਆ ਹੈ ਵੀ ਆਪਾਂ ਉੱਥੇ ਬਹਿ ਕੇ ਗੱਲਾਂ ਬਾਤਾਂ ਕਰ ਲੈਣੇ।
ਹੂੰ
ਅਗਲੀ ਜਾ ਕੇ ਵੀਹ ਘਰਾਂ 'ਚ ਦੱਸੂਗੀ, ਜਲੂਸ ਕੱਢੂਗੀ ਆਪਣਾ।
ਓਏ ਐਂ ਕੌਣ ਦੱਸਦਾ ਹੁੰਦਾ ਮਾਂ?
ਹਾਂ
ਪਹਿਲੀ ਗੱਲ ਤਾਂ ਮੇਰੀ ਗੱਲ ਸੁਣ, ਠੀਕ ਹੈ? ਉਹਨੇ ਰਿਸ਼ਤਾ ਕਰਵਾਇਆ, ਆਪਦੀ ਭੰਡੀ ਆਪ ਤਾਂ ਨਹੀਂ ਕਰੂਗੀ ਨਾ ਉਹ। ਉਹ ਕਿਉਂ ਭੰਡੀ ਕਰੂਗੀ ਭਾਈ ਵੀ ਉਹ ਆਏ ਆ, ਉਹ ਆਏ ਆ, ਦੱਸ।
ਚੱਲ ਮੇਰੀ ਗੱਲ ਸੁਣ, ਜੇ ਅਗਲੀ ਨਹੀਂ ਵੀ ਭੰਡੀ ਕਰੂਗੀ, ਫਿਰ ਇਹਨੂੰ ਤਾਂ ਇੰਨੀ ਕਾਕਲ ਮੌਤ ਹੋਣੀ ਚਾਹੀਦੀ ਹੈ ਵੀ ਵੱਡੇ ਛੋਟੇ ਦੀ ਲਿਹਾਜ਼ ਕਰਨੀ ਚਾਹੀਦੀ ਹੈ, ਭਾਈ ਆਏ ਗਏ ਦੀ ਇੱਜ਼ਤ ਕਿਵੇਂ ਕਰੀਦੀ ਹੈ।
ਲੈ ਮਾਂ, ਫਿਰ ਇਹਨੂੰ ਕਿਹੜਾ ਪਤਾ ਨਹੀਂ ਹੈਗਾ?
ਹਾਂ
ਉਹਨੂੰ ਸਾਰਾ ਹੀ ਪਤਾ ਹੈ ਵੀ ਇਹ ਕਿਹੇ ਜਿਹੇ ਸੁਭਾਅ ਦੀ ਹੈ, ਜਿੱਦਲ ਹੈ, ਉਹਨੂੰ ਵੀ ਪਤਾ ਹੀ ਹੈ ਬਸ।
ਲੈ ਦੱਸ, ਮੇਰੀ ਗੱਲ ਸੁਣ ਪੁੱਤ, ਚੱਲ ਇਹ ਤਾਂ ਠੀਕ ਹੈ ਵੀ ਅਗਲੀ ਨਾ ਕਰੂ ਕਿਸੇ ਕੋਲੇ ਗੱਲ ਹੈ, ਵੀ ਅਗਲੀ ਦੀ ਆਪਦੀ ਬੇਇੱਜ਼ਤੀ ਹੈ ਵੀ ਭਾਈ ਰਿਸ਼ਤਾ ਵੀ ਮੈਂ ਹੀ ਕਰਾਇਆ ਸੀਗਾ।
ਹੂੰ।
ਜੇ ਕੋਈ ਹੋਰ ਰਿਸ਼ਤੇਦਾਰ ਆ ਗਿਆ, ਕਿਸੇ ਦੀ ਨੇ ਹੋਰ ਬੇਇੱਜ਼ਤੀ ਕਰਤੀ, ਫੇਰ ਫੇਰ ਮੈਂ ਨਹੀਂ ਭਾਈ ਚੁੱਪ ਰਹਿਣਾ, ਫੇਰ ਇਹਨੂੰ ਮੈਂ ਦੱਸੂ ਵੀ ਬੇ- ਅਹ, ਅਹ, ਇੱਜ਼ਤ ਕਰੀਦੀ ਕਿਵੇਂ ਹੁੰਦੀ ਹੈ।
ਉਹ ਲੈ ਮਾਂ, ਐਵੇਂ ਆਪਾਂ ਨੂੰ ਕਲੇਸ਼ ਪਾਇਆ ਬਿਨਾਂ ਗੱਲ ਤੋਂ, ਠੀਕ ਹੈ?
ਹਾਂ
ਕੋਈ ਗੱਲ ਹੈ ਇਹ ਦੱਸ ਕਰਨ ਵਾਲੀ? ਐਂ ਕਿਉਂ ਕਰੂਗੀ? ਨਾਲੇ ਉਹਨੂੰ ਸਾਰਾ ਕੁਝ ਹੀ ਪਤਾ ਹੈਗਾ ਰਿਸ਼ਤੇਦਾਰ ਆਏ ਤੋਂ ਕਿਵੇਂ ਕਰਨਾ ਕਿਵੇਂ ਨਹੀਂ।
ਫਿਰ ਮੈਂ ਉਹੀ ਤਾਂ ਕਹਿਣੀ ਆ ਵੀ ਇਹਨੂੰ ਸਮਝਾ ਦੇ ਬਈ ਐ ਨਾ ਕਿਤੇ ਇਸੇ ਫੂਕ ਚ ਰਹਿ ਜੇ ਮੈਂ ਬਾਲੇ ਵੱਡੇ ਘਰ ਦੀ ਧੀ ਆ, ਬਾਲੇ ਵੱਡੇ ਘਰ ਦੀ ਧੀ ਆ। ਪਰ ਭਾਈ ਮੇਰੀ ਗੱਲ ਸੁਣ ਲੈ, ਰਿਸ਼ਤੇਦਾਰਾਂ ਦੀ ਇੱਜ਼ਤ ਤਾਂ ਕਰਨੀ ਚਾਹੀਦੀ ਹੈ, ਉੱਥੋਂ ਹੀ ਪਤਾ ਲੱਗਦਾ ਵੀ ਇਹ ਚੰਗੇ ਖਾਨਦਾਨ ਦੀ ਹੈ।
ਉਹ ਕਰੂਗੀ ਮਾਂ ਇੱਜ਼ਤ, ਸਾਰਿਆਂ ਦੀ ਇੱਜ਼ਤ ਕਰੂਗੀ, ਤੂੰ ਐਵੇਂ ਫਿਕਰ ਨਾ ਕਰ।
ਹਾਂ
ਪਰ ਇਹਨੂੰ ਹੁਣ ਨਹੀਂ ਮੈਂ ਕੁਝ ਕਹਿੰਦਾ, ਠੀਕ ਆ ਨਾ?
ਨਾਲੇ ਮੈਨੂੰ ਐਂ ਦੱਸ, ਵੀ ਤੂੰ ਚਾਬੀ ਭਲਾ ਅਲਮਾਰੀ ਦੀ ਉਹਦੀ ਕਿਉਂ ਲੈ ਗਿਆ ਸੀ ਨਾਲ ਵੇ?
ਮੈਂ?
ਆਹੋ।
ਮੈਂ ਚਾਬੀ ਕੀ ਕਰਨੀ ਸੀ?
ਲੈ, ਮੈਂ ਕਿਹਾ ਕੱਪੜੇ ਦਿਖਾ ਦੇ ਕੇ ਚਾਬੀ ਹੈ ਨਹੀਂ।
ਉਹ ਮੰਮੀ ਜੀ, ਚਾਬੀ ਨਾ ਮੈਂ ਹੀ ਰੱਖ ਕੇ ਭੁੱਲ ਗਈ ਸੀ ਬੈੱਡ ਦੇ ਗੱਦੇ ਥੱਲੇ, ਮੈਨੂੰ ਲੱਗਿਆ ਇਹ ਲੈ ਗਏ, ਮੇਰੇ ਧਿਆਨ 'ਚ ਹੀ ਨਹੀਂ ਆਇਆ ਉਦੋਂ।
ਕੁੜੇ, ਮੰਮੀ ਐਡੀ ਨਿਆਣੀ ਨਹੀਂ ਹੈਗੀ ਵੀ ਮੈਂ ਨੂੰ ਆਈ ਨਾ ਪਤਾ ਲੱਗੂਗਾ ਵੀ ਚਾਬੀ ਤੇ ਜਾਣ ਕੇ ਗੱਦੇ ਥੱਲੇ ਰੱਖੀ ਸੀ ਕਿ ਇਹ ਲੈ ਗਿਆ ਸੀ ਨਾਲ।
ਮਾਂ, ਕਿਉਂ ਐਵੇਂ ਤੂੰ ਲੜਾਈ ਭਾਲਦੀ ਹੁੰਦੀ ਆ ਚੌਵੀ ਘੰਟੇ ਹੈ?
ਮੇਰਾ ਫੋਨ ਆਈ ਜਾਂਦਾ ਮੈਨੂੰ ਲੱਗਦਾ ਹਨਾ।
ਛੱਡ ਵੀ ਦਿਆ ਕਰ ਗੱਲ। ਆਹੋ, ਚੱਕ ਲੈ ਜਾ ਕੇ, ਛੱਡ ਦਿਆ ਕਰਨਾ ਗੱਲ ਮਾਂ।
ਮੇਰੀ ਗੱਲ ਸੁਣ ਲੈ, ਸਿਰ ਚ ਗਲੀਆਂ ਕਰੂਗੀ ਨਾ, ਉਹਦੇ ਅ, ਹੱਕ 'ਚ ਖੜਿਆ ਕਰ, ਚੰਗ ਸਹੀ ਗੱਲ ਨੂੰ ਸਹੀ ਕਿਹਾ ਕਰ ਤੇ ਗਲਤ ਨੂੰ ਗਲਤ। ਹਾਂ, ਮੁੜ ਕੇ ਪਛਤਾਏਗਾ ਵੇਲੇ ਨੂੰ।
ਉਹ ਫਿਰ ਕੀ ਹੋ ਗਿਆ? ਮੈਂ ਦਿਖਾ ਦਿੰਦਾ ਤੈਨੂੰ ਲਿਆ ਕੇ ਹੁਣ ਅਲਮਾਰੀ ਚੋਂ ਕੱਢ ਕੀ ਕੀ ਲਿਆਂਦਾ।
ਹਾਂ, ਉਹ ਮੈਂ ਕਿਹੜਾ ਸੂਟਾਂ ਦੀ ਭੁੱਖੀ ਆ?
ਇੱਕ ਤਾਂ ਹਾਂ,
ਮੈਂ ਦੇਖ ਕੇ ਕਹਿੰਦਾ ਗੱਲ ਇਹ ਵੱਡੇ ਦੀ ਇੱਜ਼ਤ ਦੀ ਹੁੰਦੀ ਹੈ ਮਾਂ ਪਿਓ ਦੀ, ਜੇ ਘਰੇ ਬੈਠਾ ਵੀ ਹਾਂ ਭਾਈ ਲਿਆ ਕੇ ਧੀ ਪੁੱਤ ਨੇ ਕੱਪੜਾ ਲੀੜਾ ਦਿਖਾਤਾ ਵੀ ਮਾਂ ਮੈਂ ਆਹ ਲੈ ਕੇ ਆਈ ਆ, ਇਹ ਤਾਂ ਇੱਕ ਸਿਆਣਪ ਹੁੰਦੀ ਹੈਗੀ।
ਐਵੇਂ ਵਿਚੋਲਣ ਪਿੱਛੇ ਤੂੰ ਲੜਨ ਲੱਗ ਗਈ, ਲੈ ਦੱਸ ਆ ਕੇ।
ਹਾਂ, ਵਿਚੋਲਣ ਪਿੱਛੇ ਨਹੀਂ ਬਈ, ਅੱਜ ਉਹਨੂੰ ਉਹਦੇ ਨਾਲ ਆਏ ਵਿਹਾਰ ਕੀਤਾ, ਕੱਲ ਨੂੰ ਕਿਸੇ ਹੋਰ ਨਾਲ ਕਰੋਗੇ, ਪਰਸੋਂ ਨੂੰ ਮੈਨੂੰ ਘਰੋਂ ਕੱਢੂ ਇਹ।
ਪਤਾ ਨੀ ਤੈਨੂੰ ਕੀ ਲੁੱਤੀਆਂ ਲੱਗ ਗਈ ਲਈ ਕੀ ਨਹੀਂ। ਲੈ ਮਾਂ, ਤੂੰ ਕਿਉਂ ਐਵੇਂ ਗਾਹਾਂ ਦੀ ਗਾਹਾਂ ਸੋਚਦੀ ਹੁੰਨੀ ਐ?
ਹਾਂ, ਗਾਹਾਂ ਦੀ ਗਾਹਾਂ।
ਅੱਧੀਆਂ ਤਾਂ ਤੁਸੀਂ ਨਾ ਆਈ ਮੈਂਟਲ ਹੋਈਆਂ ਵੀ ਹੋ ਕੱਲ ਦੀ ਸੋਚ ਕੇ। ਕੱਲ ਦਾ ਨਾ ਸੋਚਿਆ ਕਰੋ, ਜਿਹੜਾ ਕੁਛ ਅੱਜ ਹੋ ਗਿਆ ਨਾ ਉਹਦੇ ਤੇ ਰਹੋ ਬਸ।
ਫਿਰ ਉਹੀ ਕਹਿਣੀ ਆ ਵੀ ਜਿਹੜਾ ਕੁਛ ਅੱਜ ਇਹ ਕਰਦੀ ਉਹ ਚੰਗੀਆਂ ਗੱਲਾਂ ਨਹੀਂ ਹੈਗੀਆਂ।
ਕੋਈ ਨਹੀਂ, ਮੈਂ ਸਮਝਾ ਦੂੰਗਾ ਮਾਂ, ਠੀਕ ਹੈ?
ਹਾਂ, ਸਮਝਾ ਦੀ।
ਹਾਂ, ਸਮਝਾ ਦੂੰਗਾ, ਤੂੰ ਐਵੇਂ ਫਿਕਰ ਨਾ ਕਰ।
ਹਾਂ
ਤੈਨੂੰ ਮੈਂ ਲਿਆ ਕੇ ਦਿਖਾਉਣਾ ਕੀ ਲੈ ਕੇ ਆਇਆ ਸੀ। ਇੱਕ ਤਾਂ ਮੈਂ ਬੂਟ ਲੈ ਕੇ ਆਇਆ, ਤਿੰਨ ਚਾਰ ਸੂਟ ਲੈ ਕੇ ਆਈ, ਇਹ ਦਿਖਾ ਦਿੰਦਾ, ਕੋਈ ਨਹੀਂ, ਉਹਦੇ ਪਿੱਛੇ ਨਾ ਕਲੇਸ਼ ਪਾਓ।
ਹੂੰ, ਤਿੰਨ ਚਾਰ ਸੂਟ ਲੈ ਕੇ ਆਈ ਹੈ। ਹਾਂ, ਨਾ ਕਲੇਸ਼ ਹੀ ਦੱਸਦਾ, ਐ ਨਹੀਂ ਕਹਿੰਦਾ ਵੀ ਹਾਂ ਮਾਂ ਠੀਕ ਹੈ, ਇਹਦਾ ਹੱਕ ਬਣਦਾ ਸੀ ਵੀ ਤੈਨੂੰ ਲਿਆ ਕੇ ਕੱਪੜਾ ਲੀੜਾ ਦਿਖਾ ਦਿੰਦੀ। ਕਲੇਸ਼ ਪਾਉਂਦੀ ਹੈ ਵਿੱਚੋਂ ਕਿਸੇ ਥਾਂ ਦਾ।
ਹਾਂ ਹਾਂ ਪੁੱਤ, ਠੀਕ ਹੈ। ਤੈਨੂੰ ਕਿਹਾ ਸੀ ਨਾ ਵੀ ਬਾਹਲਾ ਆਪਦੀ ਸੱਸ ਦੇ ਮਗਰ ਮੂਹਰੇ ਜੇ ਨਾ ਫਿਰੀ। ਹਾਂ, ਬਾਹਲਾ ਮੂੰਹ ਲਾਉਣ ਦੀ ਲੋੜ ਨਹੀਂ ਹੈਗੀ ਗੀ।
ਉਹ ਮੰਮੀ, ਤੁਹਾਡੀਆਂ ਕਹੀਆਂ ਗੱਲਾਂ ਨਾ ਮੈਂ ਪੱਲੇ ਬੰਨ੍ਹ ਰੱਖੀਆਂ ਨੇ, ਤੁਸੀਂ ਫਿਕਰ ਨਾ ਕਰੋ।
ਠੀਕ ਹੈ, ਬਸ ਫਿਰ ਜੇ ਮੇਰੀਆਂ ਕਈਆਂ ਗੱਲਾਂ ਤੂੰ ਪੱਲੇ ਬੰਨ ਰੱਖੀਆਂ ਨਾ, ਤਾਂ ਤੇਰਾ ਘਰ ਵੀ ਬਣ ਜੂ ਪੁੱਤ। ਜੇ ਕਿਤੇ ਤੂੰ ਮੇਰੀ ਗੱਲ ਸੁਣ ਲੈ, ਆਪਦੀ ਜਠਾਣੀ ਵਾਂਗੂ ਇਹਨਾਂ ਦੇ ਮਗਰ ਲੱਗ ਗਈ ਹੈ, ਉਹ ਤਾਂ ਨੌਕਰੀ ਬਣਾ ਨੌਕਰਾਣੀ ਬਣੀ ਆ ਇਹਨਾਂ ਦੀ, ਤੇ ਤੂੰ ਵੀ ਨਾਲ ਬਣ ਜਾਏਗੀ।
ਉਹ ਮੰਮੀ, ਮੈਂ ਨੀ ਇਹਨਾਂ ਅੱਗੇ ਨੌਕਰਾਣੀ ਬਣਦੀ। ਮੈਂ ਤਾਂ ਪੇਕੇ ਘਰ ਵੀ ਰਾਜ ਕਰਦੀ ਸੀ, ਹੁਣ ਇਹਨਾਂ ਅੱਗੇ ਵੀ ਰਾਜ ਹੀ ਕਰਨਾ ਮੈਂ ਤਾਂ।
ਹਾਂ, ਰਾਜ ਕਰਨ ਵਾਸਤੇ ਮੇਰੀ ਧੀ ਨੂੰ ਇੰਨਾ ਕੁਝ ਦਿੱਤਾ ਵੀ ਜਿਹੜੀ ਵਿਹਲੀ ਬੈਠ ਕੇ ਖਾਵੇ।
ਹਾਂ ਹਾਂ, ਚੱਲ ਚੰਗਾ ਮੰਮੀ, ਮੈਨੂੰ ਲੱਗਦਾ ਕੋਈ ਆਉਂਦਾ ਹੈ। ਠੀਕ ਹੈ, ਚੱਲ ਧਿਆਨ ਰੱਖੀ ਆਪਦਾ।
ਚੰਗਾ ਚੰਗਾ, ਮੈਂ ਫੇਰ ਕਰੂੰਗੀ ਫੋਨ ਤੈਨੂੰ ਹੁਣ। ਤੂੰ ਤਾਂ ਵਿਹਲੀ ਆ, ਮੈਂ ਤਾਂ ਬਥੇਰੇ ਕੰਮ ਕਰਨੇ ਆ ਘਰ ਦੇ।
ਕੱਟਤਾ ਮਾਂ ਮੈਨੂੰ ਦੇਖ ਕੇ?
ਲੈ ਤੈਨੂੰ ਦੇਖ ਕੇ ਕਿਉਂ ਕੱਟਣਾ ਸੀ ਬਈ?
ਹੋਰ ਵੀ ਕੋਈ ਕੰਮ ਕਰ ਲਿਆ ਕਰ, ਸਾਰਾ ਦਿਨ ਕੁੜੀ ਨਾਲ ਹੀ ਲੱਗੀ ਰਹਿੰਦੀ ਆ, ਨਾ ਉਹਨੂੰ ਕੰਮ ਕਰਨ ਦਿੰਦੀ ਆ ਕੋਈ, ਨਾ ਆਪ ਕਰਦੀ ਆ ਮਾਂ ਯਾਰ।
ਬੇ ਕੁੜੀ ਤਾਂ ਬਥੇਰਾ ਕੰਮ ਕਰਦੀ ਹੈਗੀ, ਕੰਮ ਕਰਾ ਕੇ ਮੈਨੂੰ ਐ ਦੱਸ ਵੀ ਉਹਨਾਂ ਨੇ ਕਰਨਾ ਕੀ ਹੈ ਉੱਥੇ? ਜਦੋਂ ਆਪਾਂ ਟਰੱਕ ਭਰ ਕੇ ਦਾਜ ਦਾ ਦਿੱਤਾਗਾ, ਉਹ ਕੰਮ ਕਰੂ ਉੱਥੇ ਜਾ ਕੇ? ਹੈ
ਤੇ ਲੈ ਹੁਣ ਸਹੁਰੇ ਘਰ ਕੁੜੀਆਂ ਕੰਮ ਹੀ ਕਰਦੀਆਂ ਹੁੰਦੀਆਂ।
ਵੇ ਤੂੰ ਐਵੇਂ ਕਮਲ ਨਾ ਮਾਰ। ਜੇ ਮੈਂ ਆਪਦੀ ਧੀ ਨਾਲ ਗੱਲਾਂ ਕਰ ਲੈਨੀ ਐ, ਮੈਨੂੰ ਐ ਦੱਸ, ਸਾਰਾ ਦਿਨ ਮੈਂ ਘਰੇ ਇਕੱਲੀ ਹੁੰਨੀ ਆ, ਤੇ ਜੇ ਮੈਂ ਉਹਦੇ ਨਾਲ ਜੋ ਦੋ ਦੋ ਚਾਰ ਘੰਟੇ ਗੱਲਾਂ ਕਰ ਲੈਨੀ ਆ, ਫੇਰ ਕੀ ਹੁੰਦਾਗਾ? ਜੇ ਭਾਈ ਬਾਹਲੀ ਗੱਲ ਹੈਗੀ, ਤੂੰ ਐਂ ਕਰ ਫਿਰ, ਮੈਨੂੰ ਗੱਲਾਂ ਕਰਨ ਵਾਲੀ ਲਿਆ ਦੇ, ਤੂੰ ਵਿਆਹ ਕਰਾ ਲੈ, ਮੈਂ ਉਹਦੇ ਨਾਲ ਗੱਲਾਂ ਕਰ ਲਿਆ ਕਰੂੰਗੀ।
ਲੈ ਹਾਂ ਹਾਂ, ਹੁਣ ਉਹਦਾ ਫੋਨ ਕੱਟਿਆ, ਮੇਰੇ ਤੇ ਤਵਾ ਧਰ ਦੇ।
ਲੈ
ਹੋਰ ਵੀ ਮਾਂ ਕੋਈ ਗੱਲ ਕਰ ਲਿਆ ਕਰ, ਮੈਨੂੰ ਲੱਗਦਾ ਤੂੰ ਵਿਆਹ ਕਰਕੇ ਹੀ ਛੱਡੇਂਗੀ ਮੇਰਾ। ਉਹਨਾਂ ਚਿਰ ਤੂੰ ਨਹੀਂ ਕਿਹੜਾ ਛੱਡਦੀ।
ਵਿਆਹ ਤਾਂ ਭਾਈ ਕਰਨਾ ਹੀ ਪਊ, ਵਿਆਹ ਤਾਂ ਕਰਨਾ ਹੀ ਪਊਗਾ, ਖਹਿੜਾ ਮੈਂ ਕਿਵੇਂ ਛੱਡ ਦਿਆਂ? ਹੁਣ ਵਿਆਹ ਦੀ ਉਮਰ ਹੈ ਭਾਈ, ਫਿਰ ਉਹੀ ਗੱਲ, ਕੱਲ ਨੂੰ ਉਮਰ ਲੰਘ ਗਈ ਤੇ ਮੁੜ ਕੇ ਧੱਕੇ ਖਾਈ ਜਾਏਗਾ, ਫਿਰ ਜਿਹੇ ਜੀ ਮਿਲ ਗਈ ਉਹੋ ਜੀ ਲਿਆਉਣੀ ਪਊ ਘਰੇ ਉਹ।
ਉਹ ਕੋਈ ਨੀ ਮਾਂ, ਕਰਾ ਲਾਂਗੇ, ਹਜੇ ਕਿਹੜਾ ਕੋਈ ਉਮਰ ਟੱਪੀ ਜਾਂਦੀ ਆ, ਇੰਨੀ ਉਮਰ ਹੀ ਪਈ ਆ ਅੱਗੇ, ਹਜੇ ਕਦੋਂ ਮਰਜ਼ੀ ਕਰਾ ਲਈਏ।
ਲੈ ਕੇ ਉਮਰ ਟੱਪੀ ਜਾਂਦੀ ਐ, ਤੈਨੂੰ ਲੱਗਦਾ ਐ ਵੀ ਉਮਰ ਪਈ ਹੈਗੀ ਹਜੇ। ਚੱਲ ਐਂ ਦੱਸ ਮੈਨੂੰ, ਖੇਤ ਗੇੜਾ ਮਾਰਿਆ ਹੈ ਕਿ ਨਹੀਂ?
ਉਹ ਮੈਨੂੰ ਮਾੜਾ ਜਿਹਾ ਸ਼ਹਿਰ ਕੰਮ ਆਵਾਂ, ਮੈਂ ਉੱਥੇ ਜਾਇਆ ਵਾਂ ਤੇ ਆਉਂਦਾ ਹੋਇਆ ਖੇਤ ਗੇੜਾ ਮਾਰਿਆ ਆਊਂਗਾ, ਠੀਕ ਹੈ?
ਚੱਲ ਚੰਗਾ, ਫਿਰ ਆਉਂਦਾ ਹੋਇਆ ਮਾਰਾਂ ਗੇੜਾ।
ਹਾਂ ਠੀਕ ਆ।
ਚੱਲ ਰੋਟੀ ਪੱਕੀ ਪਈ, ਫਿਰ ਰੋਟੀ ਤਾਂ ਖਾ ਜਾ।
ਹਾਂ, ਰੋਟੀ ਖਾ ਜਾਣਾ ਮੈਂ।
ਪੁੱਤ।
ਹਾਂਜੀ ਮੰਮੀ।
ਮੇਰਾ ਨਾ ਬਾਹਲਾ ਜ਼ਿਆਦਾ ਸਿਰ ਦੁਖੀ ਜਾਂਦਾ ਹੈਗਾ, ਜਾਂ ਉੱਥੋਂ ਪੂਰਾ ਕੌਲੀ 'ਚ ਤੇਲ ਪਾ ਲਿਆ ਪੁੱਤ ਬਣ ਕੇ, ਮੇਰੇ ਸਿਰ 'ਚ ਮਾਲਿਸ਼ ਕਰ ਦੇ, ਫੁੱਟੀ ਜਾਂਦਾ ਗਲਗੜਾ।
ਮੰਮੀ ਅ, ਤੁਸੀਂ ਰਮਨ ਨੂੰ ਕਹਿ ਦਿਓ ਨਾ, ਰਮਨ ਤੇਲ ਲਾ ਦੂਗੀ ਤੁਹਾਡੇ।
ਕੁੜੇ ਉਹਨੂੰ ਤਾਂ ਮੈਂ ਕਹਿ ਦਿੰਦੀ, ਉਹ ਭਾਂਡੇ ਮਾਂਜੀ ਜਾਂਦੀ ਹੈਗੀ, ਉਹਨੂੰ ਕੰਮ ਕਰ ਲੈਣ ਦੇ। ਤੂੰ ਵਿਹਲੀ ਬੈਠੀ ਆ ਪੁੱਤ, ਤੂੰ ਲਾ ਦੇ।
ਮ- ਮੰਮੀ ਮੇਰਾ ਨਾ ਜ਼ਰੂਰੀ ਫੋਨ ਆਈ ਜਾਂਦਾ, ਮੈਂ ਆ ਗਈ ਗੱਲ ਕਰਕੇ, ਤੁਸੀਂ ਬੈਠੋ ਇੱਥੇ, ਆ ਕੇ ਲਾ ਦਿੰਦੀ ਹਾਂ ਤੁਹਾਡੇ ਤੇਲ।
ਲੈ ਲੈ ਦੱਸ, ਜ਼ਰੂਰੀ ਫੋਨ ਆਈ ਜਾਂਦਾ ਹੈ। ਨਹੀਂ ਦੋ ਗੱਲਾਂ ਹੀ ਨਹੀਂ ਕਹਿੰਦੀ ਵੀ ਮਾਂ ਨਾਲੇ ਤੇਰੇ ਤੇਲ ਲਾ ਲੈਂਦੀ ਆ, ਨਾਲੇ ਬਹਾਨੇ ਨਾਲ ਮਾਵਾਂ ਧੀਆਂ ਦੋ ਗੱਲਾਂ ਕਰ ਲਾਂਗੇ, ਪਰ ਕਾਹਨੂੰ, ਇਹਨੂੰ ਤਾਂ ਇਹ ਤਾਂ ਫੋਨ ਹੀ ਲੋਟ ਨਹੀਂ ਆਉਂਦੇ। ਰਮਨ, ਕੁੜੇ ਰਮਨ, ਇਹ
ਹਾਂਜੀ ਮਾਂ।
ਪੁੱਤ ਮੇਰਾ ਤਾਂ ਨਾ ਬਾਹਲਾ ਸਿਰ ਫਟੀ ਜਾਂਦਾ ਹੈ, ਧੀ ਬਣ ਕੇ ਸਿਰ ਤੇ ਤੇਲ ਲਾ ਦੇ। ਭਾਂਡੇ ਮਾਂਜ ਲੈਂਦਾ?
ਉਹ ਦੋ ਕੁ ਰਹਿ ਗਏ ਬਸ।
ਚੱਲ ਭਾਂਡੇ ਮਾਂਜ ਕੇ ਫਿਰ ਲਾ ਦੀ।
ਕੋਈ ਨੀ ਮਾਂ, ਮੈਂ ਮਾਂਜ ਦੂੰਗੀ ਬਾਅਦ ਚ, ਮੈਂ ਤੇਲ ਲਾ ਦਿੰਦੀ ਹਾਂ ਤੁਹਾਡੇ। ਮੈਂ ਤੇਲ ਚੱਕ ਲੈਂਦੀ।
ਆਏ ਹਾਏ ਹਾਏ ਨੀ ਬਾਹਲਾ ਸਿਰ ਫੁੱਟੀ ਜਾਂਦਾ ਮੇਰਾ ਤਾਂ। ਏ, ਤਾਂ ਭਾਂਡੇ ਮਾਂਜ ਲੈਂਦੀ ਪੁੱਤ ਪਹਿਲਾਂ।
ਲੈ ਮਾਂ। ਕੋਈ
ਆਏ ਹਾਏ, ਉਹ ਤਾਂ ਦੇਖ ਲੈ ਭੋਰਾ ਨੀ ਆਖੇ ਲੱਗਦੀ ਵੱਢਣ ਜੋਕਰੀ।
ਤੁਸੀਂ ਗੋਲੀ ਲੈ ਲੈਣੀ ਸੀ ਕੋਈ।
ਨੀ ਗੋਲੀ ਲਈ ਆ, ਗੋਲੀਆਂ ਨਾਲ ਕਾਹਨੂੰ ਫਰਕ ਪੈਂਦਾ ਹੈਗਾ।
ਚਲ ਕੋਈ ਨੀ। ਤੁਸੀਂ ਨਾ ਮਸਾਜ ਕਰਾਇਆ ਕਰੋ ਸਿਰ 'ਚ ਹਫ਼ਤੇ ਬਾਅਦ।
ਹੋਰ ਸੁਣਾਓ ਭੈਣ ਜੀ, ਠੀਕ ਹੋ?
ਬਸ ਠੀਕ ਆ, ਜਿਹੜੇ ਦਵਾਈਆਂ ਬੂਟੀਆਂ ਦੇ ਸਿਰ ਜੇ ਤੇ ਤੁਰੇ ਫਿਰਦੇ ਆਂਗੇ।
ਚੱਲ ਦਵਾਈਆਂ ਨਾਲ ਚੱਲੀ ਜਾਵੇ, ਇੰਨੇ ਬਹੁਤ ਆ। ਆ ਮੈਨੂੰ ਤਾਂ ਨਾ ਕਿੰਨੇ ਦਿਨ ਹੋ ਗਏ ਸਲਾਹ ਜੀ ਬਣਾਉਂਦੀ ਨੂੰ, ਰੋਜ਼ ਕਹਿ ਦਿੰਦੀ ਆ ਕੱਲ ਨੂੰ ਜਾਊਂਗੀ, ਪਰਸੋਂ ਜਾਊਂਗੀ, ਟਾਈਮ ਹੀ ਨਹੀਂ ਜਾਇ ਵੱਡਾ ਲੱਗਦਾ।
ਉਹੀ ਤਾਂ ਹੈ, ਘਰ ਦੇ ਕੰਮਾਂ ਚੋਂ ਕਿਹੜਾ ਨਿਕਲਿਆ ਜਾਂਦਾ ਹੈ। ਇੱਕ ਤਾਂ ਪਹਿਲਾਂ ਦੇਖ ਲੈ ਮੀਂਹ ਨੇ ਕੀ ਹਾਲ ਕਰ ਰੱਖਿਆ ਸੀ ਹੈ, ਦੁਨੀਆ ਤੜਫਾਈ ਪਈ ਸੀ।
ਹਾਂ।
ਆ ਹੁਣ ਜੈ ਵੱਡੇ ਦੀ ਅਗਰੇ ਦੀ ਗਰਮੀ ਹੋਈ ਪਈ ਹੈ।
ਨਹੀਂ ਪੁੱਛਣਾ ਭੈਣੇ, ਗਰਮੀ ਤਾਂ ਬਾਹਲੀ ਹੈਗੀ, ਬੁਰਾ ਹਾਲ ਹੀ ਹੋਇਆ ਪਿਆ ਹੈਗਾ।
ਹੋਰ ਚਲੋ ਤਾਂ ਵਧੀਆ ਕੀਤਾ ਤੁਸੀਂ ਆ ਗਏ, ਮਿਲ ਗਏ। ਹੋਰ ਬਲਾਈ ਚਿਰ ਹੋ ਗਿਆ ਸੀ ਤੁਹਾਨੂੰ ਵੀ ਆਇਆਂ ਨੂੰ।
ਹੋਰ ਦੱਸ, ਤੁਹਾਡੇ ਗੋਡੇ ਗਿੱਟੇ ਕਿਵੇਂ ਰਹਿੰਦੇ ਐ?
ਬਸ ਕਦੇ ਕਿਸੇ ਦਾ, ਕਦੇ ਗੋਡੇ ਦਾ ਐਕਸਰਾ ਕਰਾ ਲੈਣੀ ਆ, ਕਦੇ ਮੋਢੇ ਦਾ ਕਰਾ ਲੈਣੀ ਆ। ਮੇਰਾ ਤਾਂ ਹੀ ਚੱਲਦਾ ਬਸ, ਡਾਕਟਰਾਂ ਦੇ ਗੇੜੇ ਖਾਂਦੀ ਤੁਰੀ ਫਿਰਦੀ ਆ।
ਮੰਮੀ, ਅੰਦਰ ਬਹਿ ਕੇ ਗੱਲਾਂ ਕਰਦੇ ਆ, ਆ ਜਾਓ ਅੰਦਰ।
ਲੈ ਹੋਰ ਹੁਣ ਇੱਥੇ ਤਾਂ ਇੰਨੀ ਗਰਮੀ ਹੋਈ ਪਈ ਐ, ਚੱਲ ਅੰਦਰ ਹੀ ਬੈਠਦੇ ਆ।
ਉਹ ਮੰਮੀ ਜੀ, ਤੁਹਾਨੂੰ ਨਹੀਂ ਕਿਹਾ ਮੈਂ ਤਾਂ ਮੇਰੀ ਮੰਮੀ ਨੂੰ ਕਹੀ ਜਾਂਦੀ ਸੀ ਵੀ ਆ ਜਾਓ ਅੰਦਰ ਬਹਿ ਕੇ ਆਪਾਂ ਗੱਲਾਂ ਕਰਦੇ ਆ।
ਕੀ ਗੱਲ ਪੁੱਤ, ਮੈਨੂੰ ਤਾਂ ਤੂੰ ਕਹੀ ਜਾਂਦੀ ਵੀ ਅੰਦਰ ਆ ਜਾਓ, ਅੰਦਰ ਬਹਿ ਕੇ ਗੱਲਾਂ ਬਾਤਾਂ ਕਰਦੇ ਆ, ਤੇ ਕੁੜੀਆ ਤੇਰੀ ਸੱਸ, ਇਹਨੂੰ ਵੀ ਕਹਿ ਅੰਦਰ ਬਹਿ ਕੇ ਆਪਣੀਆਂ ਗੱਲਾਂ ਬਾਤਾਂ ਕਰੂ।
ਓਹੋ ਕੋਈ ਨਹੀਂ ਭੈਣ ਜੀ, ਮੇਰੇ ਨਾਲ ਤਾਂ ਇਹ ਰੋਜ਼ ਹੀ ਗੱਲਾਂ ਬਾਤਾਂ ਕਰਦੀ ਐ, ਸਾਰਾ ਦਿਨ ਤਾਂ ਅਸੀਂ ਇਕੱਠੀਆਂ ਰਹਿਣੀਆਂ। ਤੁਸੀਂ ਇੰਨੇ ਚਿਰਾਂ ਬਾਅਦ ਆਏ ਹੋ, ਕੋਈ ਨੀ, ਤੁਹਾਡੇ ਨਾਲ ਕੋਈ ਸੌ ਦੁੱਖ ਸੁੱਖ ਕਰਨਾ ਹੋਊ ਭਾਈ, ਵਗ ਜਾਓ, ਕੋਈ ਨਹੀਂ, ਤੁਸੀਂ ਕਰ ਲਓ ਅੰਦਰ ਗੱਲਾਂ ਬਾਤਾਂ।
ਮੰਮੀ ਸਹੀ ਕਹਿੰਦੀ ਆ, ਮੈਂ ਤਾਂ ਮੰਮੀ ਕੋਲ ਹੀ ਹੁੰਨੀ ਆ, ਤੁਸੀਂ ਮੇਰੇ ਕੋਲ ਕਦੇ ਕਦਾਰ ਹੋਣਾ।
ਹਾਂ
ਚੱਲ ਕੋਈ ਨਹੀਂ, ਚੱਲ ਭਾਈ ਅੰਦਰ ਬਹਿ ਜਾਂਦੇ ਆ।
ਇੰਨਾ ਕੀ ਲਿਆਂਦਾ, ਬਾਹਲੀ ਭਾਰਾ ਜਿਹਾ ਕਰਕੇ ਬੈਗ।
ਸੂਟ ਲਿਆਈ ਆ ਤੇਰੇ ਵਾਸਤੇ।
ਅੱਛਾ, ਆ ਜਾਓ ਫਿਰ ਅੰਦਰ ਬਹਿ ਕੇ ਵੇਖ ਲੈਂਦੇ ਆ।
ਹੋਰ
ਲੈ ਦੇਖ ਲੈ, ਆਈ ਨਹੀਂ ਅਕਲ ਵੀ ਮਾਂ ਤੂੰ ਵੀ ਅੰਦਰ ਆ ਜਾ ਹੈ। ਦੇਖ ਲੈ ਮਾਂ ਦੇ ਸਾਹਮਣੇ ਕਿਵੇਂ ਮੇਰੀ ਛਟੀ ਦੀ ਲਾਹੀ ਹੈ, ਕਿਵੇਂ ਬੇਇੱਜ਼ਤੀ ਕੀਤੀ ਹੈਗੀ।
ਆ ਤਾਂ ਤੂੰ ਵਧੀਆ ਕੀਤਾ ਜਿਹੜਾ ਮੈਨੂੰ ਉੱਥੋਂ ਠਾ ਲਿਆਈ।
ਮੰਮੀ, ਤੂੰ ਤਾਂ ਉੱਠਣ 'ਚ ਨਹੀਂ ਆਉਂਦੀ ਸੀ, ਮੈਨੂੰ ਤਾਂ ਐਸੇ ਆਪ ਤੋਂ ਹੀ ਕਹੇਂਗੀ, ਮੈਨੂੰ ਕਹਿਣਾ ਪਿਆ ਨਾ। ਉਹਦੇ ਮੂਹਰੇ ਹੈਗਾ ਤਾਂ ਕਹੀ ਜਾਂਦੀ ਸੀ ਵੀ ਕੁੜੇ ਤੇਰੀ ਸੱਸ ਨੂੰ ਕਿਉਂ ਨਹੀਂ ਕਿਹਾ।
ਲੈ ਐਂ ਤਾਂ ਹੁਣ ਮਾੜਾ ਮੋਟਾ ਕਹਿਣਾ ਹੀ ਪੈਂਦਾ ਹੁੰਦਾ, ਫਿਰ ਉਹਨੂੰ ਮੇਰੇ ਤੇ ਸ਼ੱਕ ਹੋ ਜਾਊਗਾ ਵੀ ਇਹ ਇਹਨੂੰ ਗੱਲਾਂ ਸਿਖਾਉਂਦੀ ਐ।
ਮੰਮੀ, ਇਹਦੇ ਕੋਲ ਨਾ ਆਹੀ ਗੱਲਾਂ, ਮੇਰਾ ਆਹ ਦੁਖਦਾ, ਮੇਰਾ ਉਹ ਦੁਖਦਾ। ਇਹਨੇ ਮਾਂ ਦੀ ਧੀ ਨੇ ਕਦੇ ਐਂ ਨਹੀਂ ਕਿਹਾ ਵੀ ਅੱਜ ਮੈਂ ਠੀਕ ਐ।
ਹੂੰ, ਪਤਾ ਹੀ ਉਹ ਤਾਂ ਮੈਨੂੰ ਕਿਵੇਂ ਬੈਠੀ ਹੁੰਦੀ ਹੈਗੀ।
ਦਿੱਲੀ ਭਾਲਦੀ ਆ ਸਾਰਾ ਕੁਝ ਬੈਠੀ, ਸਾਰਾ ਦਿਨ ਮੇਰੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਆ। ਜੇ ਮਾੜਾ ਜਿਹਾ ਬਾਜ਼ਾਰ ਵਗ ਜਾ, ਕੀ ਚੀਜ਼ ਲਿਆਈ ਆ ਪੁੱਤ, ਦਿਖਾ ਦੇ ਹੈ। ਚੱਲ ਜੇ ਜਾਣੀ ਹੁੰਨੀ ਆ, ਵਧੀਆ ਵਧੀਆ ਚੀਜ਼ਾਂ ਲਿਆਇਆ ਕਰ ਆਪਦੇ ਵਾਸਤੇ, ਤੇ ਆਪਦੇ ਵਾਸਤੇ ਲਿਆਉਂਗੀ, ਹੋਰ ਇਹਨਾਂ ਵਾਸਤੇ ਲਿਆਉਂਗੀ?
ਹੂੰ, ਨਾ ਇਹਨੂੰ ਪੁੱਛਣ ਵਾਲਾ ਹੋਵੇ ਵੀ ਪੈਸੇ ਤੂੰ ਦਿੰਨੀ ਐ, ਵਧੀਆ ਵਧੀਆ ਚੀਜ਼ਾਂ ਲਿਆਈ ਕਹੀ ਇੰਨੀ ਹੈਗੀ।
ਹੂੰ ਇਹ ਮੰਮੀ ਜਾਣ ਕੇ ਕਹਿੰਦੀ ਸੀ ਵੀ ਹਾਂ ਵੀ ਸਾਨੂੰ ਵੀ ਲਿਆ ਦਿਆ ਕਰ, ਸਿੱਧਾ ਤਾਂ ਕਹਿ ਨਹੀਂ ਸਕੀ।
ਆਪਦੇ ਨੰਬਰ ਬਣਾਉਂਦੀ ਐ, ਨੰਬਰ ਬਣਾਉਂਦੀ ਆ ਆਪਦੇ ਵੀ ਮੈਂ ਚੰਗੀ ਬਣਾ ਮੂਰੇ।
ਹਾਂ। ਉਹ
ਮਾਸੀ ਕਿੱਧਰ ਗਏ ਮੰਮੀ?
ਨਹੀਂ ਮਾਸੀ ਨੇ ਕਿੱਥੇ ਜਾਣਾ ਭਾਈ, ਉਹ ਤਾਂ ਅੰਦਰ ਲੈ ਗਈ ਆਪਦੀ ਮਾਂ ਨੂੰ ਉਠਾ ਕੇ, ਕਹਿੰਦੀ ਉੱਥੇ ਬਹਿ ਕੇ ਗੱਲਾਂ ਬਾਤਾਂ ਕਰਦੇ ਆ।
ਆ ਲਓ ਚਾਹ ਚੱਕ ਲਓ।
ਉਹਨਾਂ ਨੂੰ ਚਾਹ ਉੱਥੇ ਹੀ ਫੜਾਇਆ ਤੂੰ।
ਤੁਸੀਂ ਪੀ ਲਓ, ਉਹਨਾਂ ਨੂੰ ਤਾਂ ਮੈਂ ਫੜਾ ਦਿੰਨੀ ਆ।
ਹਾਂ ਪੀ ਲੈਣੀ ਮੈਂ ਤਾਂ, ਜਾਂ ਫੜਾਇਆ।
ਤੁਸੀਂ ਰੋਟੀ ਖਾ ਲੈਂਦੇ।
ਬਸ ਕੋਈ ਨਹੀਂ, ਖਾ ਲੂੰਗੀ ਰੋਟੀ, ਹਜੇ ਭੁੱਖ ਨਹੀਂ। ਫੜਾਇਆ ਉਹਨਾਂ ਨੂੰ।
ਹੂੰ।
ਆ ਲਓ ਮਾਸੀ ਜੀ ਚਾਹ।
ਜਿਉਂਦੀ ਵਸਦੀ ਰਹਿ ਭਾਈ।
ਆ ਲਓ ਜੀ ਚਾਹ।
ਲਿਆਓ।
ਹਾਂ, ਠੀਕ ਹੈ ਮਾਸੀ ਜੀ?
ਹਾਂ ਪੁੱਤ, ਵਧੀਆ, ਤੂੰ ਦੱਸ ਕਿਵੇਂ ਆ?
ਵਧੀਆ, ਮੈਂ ਰੋਟੀ ਬਣਾ ਦਾਂ ਤੁਹਾਨੂੰ, ਰੋਟੀ ਖਾਓਗੇ?
ਨਾ ਨਾ ਪੁੱਤ, ਮੈਂ ਤਾਂ ਕੱਲੀ ਚਾਹ ਹੀ ਪੀਉਂਗੀ।
ਲੈ, ਇਹਦੇ ਚ ਪੁੱਛਣ ਵਾਲੀ ਕੀ ਗੱਲ ਹੈ ਰਮਨ, ਬਣਾ ਦੇ।
ਉਹ ਕੋਈ ਨਹੀਂ, ਛੱਡ ਪਰੇ।
ਹਾਂ, ਮੈਂ ਬਣਾਉਣੀ ਆ, ਸਬਜ਼ੀ ਧਰਦੀ ਆ ਮੈਂ।
ਹਾਂ, ਲੈ ਮੰਮੀ, ਆਏ ਹੋ, ਹੁਣ ਰੋਟੀ ਬਿਨਾਂ ਖਾਏ ਥੋੜੀ ਜਾਓਗੇ, ਰੋਟੀ ਖਾ ਕੇ ਜਾਈਓ।
ਰਹਿਣ ਦੇ, ਰਹਿਣ ਦੇ, ਛੱਡ ਪਰੇ।
ਆ ਕੀ ਮਾਸੀ ਜੀ?
ਹਾਂ ਲੈ ਪੁੱਤ। ਨਹੀਂ, ਤੇਰਾ ਸਗਨ ਆ ਪੁੱਤ, ਲੈ ਫੜ।
ਘੱਟ ਦੇ ਦਿਓ ਮਾਸੀ ਜੀ, ਇਹ ਤਾਂ ਜ਼ਿਆਦੇ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੱਖ ਲੈ ਪੁੱਤ, ਕੋਈ ਜ਼ਿਆਦੇ ਨਹੀਂ।
ਚੱਲ ਦੀਦੀ, ਮੈਂ ਰੋਟੀ ਬਣਾਉਣੀ ਆ।
ਹਾਂ, ਬਣਾ ਲੈ। ਕਾਹਦਾ ਚੱਕ ਕੇ ਦੋ ਸੌ ਰੁਪਏ ਦੇਤਾ?
ਲੈ ਕੇ ਕਾਹਦਾ ਚੱਕ ਕੇ ਦੋ ਸੌ ਰੁਪਏ ਦੇ ਦਿੱਤੇ? ਮੇਰੀ ਗੱਲ ਸੁਣ, ਇਹ ਤੈਨੂੰ ਮੈਂ ਚਾਟ ਤੇ ਹੀ ਲਾਇਆਗਾ ਆ, ਦੋ ਸੌ ਰੁਪਏ ਦਿੱਤਾਗਾ। ਇਹ ਤੇਰੇ ਤੇ ਦੇਖੀ ਅੱਗੇ ਪਿੱਛੇ ਕਿਵੇਂ ਫਿਰਦੀ ਇਹ, ਮਗਰ ਮਗਰ ਫਿਰਿਆ ਕਰੂ ਤੇਰੇ।
ਓਹ ਮੰਮੀ, ਇਹਨਾਂ ਨੂੰ ਤਾਂ ਮੈਂ ਊਂ ਵੀ ਅੱਗੇ ਪਿੱਛੇ ਹੀ ਲਾ ਰੱਖਿਆ ਆਪਦੇ, ਪੈਸੇ ਪੂਸੇ ਦੇਣ ਦੀ ਲੋੜ ਨਹੀਂ ਸੀਗੀ।
ਹੂੰ, ਲੋੜ ਕਿਉਂ ਨਹੀਂ ਸੀਗੇ? ਕੁਛ ਨਹੀਂ ਹੁੰਦਾਗਾ, ਦੋ ਸੌ ਰੁਪਏ ਨਾਲ ਆਪਾਂ ਨੂੰ ਕੋਈ ਘਾਟਾ ਪੈਣ ਲੱਗਿਆਗਾ?
ਚੱਲ ਠੀਕ ਹੈ ਮਾਂ, ਜਿਵੇਂ ਤੂੰ ਕਹਿੰਦੀ ਆ ਠੀਕ ਹੀ ਹੋਊਗਾ। ਦੇਖ ਲੈ, ਕੱਲੀ ਚਾਹ ਚੱਕ ਕੇ ਲਿਆਤੀ, ਆਏ ਨੀ ਕੁਛ ਖਾਣ ਨੂੰ ਲਿਆਦਾ ਨਾਲ।
ਓਹੋ ਨਹੀਂ, ਜਿੰਨਾ ਕਿ ਇਹਨਾਂ ਨੂੰ ਚੱਜ ਆ ਉਹਨਾਂ ਕੇ ਕਰੀ ਜਾਂਦੀਆਂ। ਆਹ ਗੱਲਾਂ ਤਾਂ ਤੇਰੀ ਸੱਸ ਨੂੰ ਸਿਖਾਉਣੀਆਂ ਚਾਹੀਦੀਆਂ, ਉਹਨੂੰ ਤਾਂ ਆਪ ਨੂੰ ਚੱਜ ਨਹੀਂ ਹੈਗਾ ਕੱਸ ਦਾ।
ਮਾਂ, ਤੇਰੀ ਗੱਲ ਜਮਾਂ ਸਹੀ ਆ, ਉਹ ਤਾਂ ਆਪ ਬੈਠੀ ਭਾਲਦੇ ਆ ਸਾਰਾ ਕੁਛ, ਬੈਠੀ ਆਰਡਰ ਮਾਰੀ ਜਾਊਗੀ, ਆਹ ਕਰ ਲੋ, ਆਹ ਕਰ ਲੋ।
ਨਹੀਂ, ਮੇਰੀ ਗੱਲ ਸੁਣ, ਜੇ ਉਹ ਬੈਠੀ ਆ ਨਾ ਆ ਤਾਂ ਹੀ ਤਾਂ ਗੋਡੇ ਗਿੱਟੇ ਦੁਖਦੇ ਹੈਗੇ।
ਹੂੰ।
ਹੈ ਜੇ ਮਾੜਾ ਮੋਟਾ ਉੱਠ ਕੇ ਕੋਈ ਕੰਮ ਨੂੰ ਹੱਥ ਲਾਵੇ ਤਾਂ ਕਾਹਨੂੰ ਗੋਡੇ ਦੁਖਣ? ਆ ਮੇਰੇ ਵੇਖ, ਦੁੱਖ ਕੇ ਦਿਖਾਉਣ ਗੋਡੇ।
ਐਵੇਂ ਕੰਮ ਕਰ ਲੈ ਫਿਰ ਅਗਲੇ ਨੂੰ ਫਿਰ ਐ ਆ ਵੀ ਸਾਰਾ ਦਿਨ ਕੰਮ ਕਰਨਾ ਪਊਗਾ, ਬੈਠੀ ਨੂੰ ਮਿਲਦਾ ਜਦੋਂ ਕੰਮ ਕਰਨ ਦੀ ਕੀ ਲੋੜ ਆ।
ਹਾਂ, ਆਹੋ ਮਿਲੀ ਜਾਂਦਾ ਬੈਠੀ।
ਹੂੰ।
ਚੱਲ ਛੱਡ ਨੀ ਪਰੇ, ਕੀ ਲੈਣਾ ਉਹਨਾਂ ਤੋਂ ਆਪਾਂ।
ਠੀਕ ਹੈ। ਹੂੰ, ਸੱਚ ਗੱਲ ਦੱਸਾਂ, ਤੈਨੂੰ ਦੱਸਣਾ ਭੁੱਲ ਗਈ ਫੋਨ ਤੇ, ਕਾਸ਼ ਦੇ ਕੰਨ ਭਰੀ ਜਾਵੇ।
ਹੂੰ, ਅੱਛਾ।
ਹਾਂ, ਕਹਿੰਦੀ ਨਾ ਮੈਂ ਜਦੋਂ ਗਈ ਸੀ, ਮੈਂ ਐਂ ਜਾਣ ਕੇ ਕਹਿਤਾ ਬਹਾਨੇ ਨਾਲ ਵੀ ਮੇਰੇ ਕੋਲ ਚਾਬੀ ਹੈ ਨਹੀਂ, ਕਾਸ਼ ਲੈ ਗਿਆ, ਪੁੱਛੀ ਜਾਵੇ ਗੱਲਾਂ ਗੱਲਾਂ 'ਚ ਉਹਨੂੰ, ਚਾਬੀ ਤੂੰ ਲੈ ਗਿਆ ਸੀ।
ਹੂੰ, ਆ ਤਾਂ ਵੈਬ ਤੁਹਾਨੂੰ ਵਾਧੂ ਆਉਂਦੀਆਂ ਨੇ।
ਹਾਂ, ਤੇ ਉਹਦੇ ਪਿੱਛੇ ਹੀ ਲੜੀ ਜਾਵੇ ਵਿਚੋਲਣ ਪਿੱਛੇ। ਹੁਣ ਮੰਮੀ ਤੂੰ ਵੀ ਦੇਖ, ਥੱਕੀ ਹਾਰੀ ਆਈ ਸੀ ਮੈਂ, ਹੁਣ ਉਹਦੇ ਨਾਲ ਗੱਲਾਂ ਕਿੱਥੋਂ ਕਰ ਲੈਂਦੀ।
ਹਾਂ
ਮੈਂ ਐਂ ਕਹਤਾ, ਉਹ ਮੈਨੂੰ ਮਿਲਣ ਲੱਗ ਗਈ, ਮੈਂ ਮਿਲ ਕੇ ਮੈਂ ਉਹਨੂੰ ਐਂ ਕਹਤਾ ਵੀ ਮੈਂ ਤਾਂ ਅੰਦਰ ਚੱਲੀ ਭਾਈ, ਗਰਮੀ ਵਾਲੀ ਆ।
ਹਾਂ,
ਕਾਸ਼ ਦੇ ਕੰਨ ਭਰੇ ਜਾਵੇ, ਮੈਨੂੰ ਅਕਲ ਨਹੀਂ, ਉਹ ਚਾਰ ਜਣਾਂ ਕੋਲ ਜਾ ਕੇ ਗੱਲਾਂ ਕਰੂ, ਐਂ ਕਰੂ, ਫਲਾਨਾ ਕਰੂਗੀ, ਹੈਂ ਤੂੰ ਇਹਨੂੰ ਕੁਛ ਕਹਿੰਦਾ ਨਹੀਂ, ਸਿਰ ਬਾਹਲਾ ਕੁਛ ਬੋਲੀ ਜਾਂਦੀ ਸੀ।
ਹੂੰ, ਵਿਚੋਲਣ ਤਾਂ ਫਿਰ ਉਹੀ ਗੱਲ ਹੈਗੀ ਮਾਰ ਕੇ।
ਹੂੰ।
ਹਾਂ।
ਦੀਦੀ, ਗੱਲ ਸੁਣਿਓ ਮੇਰੀ।
ਹਾਂ ਰਮਨ।
ਮੈਂ ਕੱਪੜੇ ਧੋਣੀ ਆ, ਤੁਸੀਂ ਜਾ ਕੇ ਨਾ ਰਸੋਈ ਦਾ ਕੰਮ ਕਰ ਲਓ।
ਨਾ ਤੂੰ ਕਿਵੇਂ ਸੋਚ ਲਿਆ ਵੀ ਮੈਂ ਰਸੋਈ ਦਾ ਕੰਮ ਕਰੂੰਗੀ? ਤੂੰ ਮੈਨੂੰ ਕਿਹਾ ਕਿਵੇਂ?
ਦੀਦੀ, ਮੈਂ ਤਾਂ ਕਿਹਾ ਵੀ ਮੈਂ ਕੱਪੜੇ ਧੋ ਦੂੰਗੀ, ਐਨੇ ਚ ਰਸੋਈ ਦਾ ਕੰਮ ਨਿਬੜ ਜੂਗਾ। ਨਾਲੇ ਕਹਿਣ ਵਾਲੀ ਕੀ ਗੱਲ ਹੈ, ਮੈਂ ਥੋੜੀ ਜਠਾਣੀ ਆ ਤਾਂ ਕਹਿਤਾ।
ਜਠਾਣੀ ਹੈ ਨਾ, ਜਠਾਣੀ ਬਣ ਕੇ ਰਹਿ, ਬਾਹਲੀ ਸੱਸ ਬਣਨ ਦੀ ਲੋੜ ਨਹੀਂ। ਕੰਮ ਤਾਂ ਮੈਨੂੰ ਕਦੇ ਮੇਰੀ ਸੱਸ ਨੇ ਨਹੀਂ ਕਿਹਾ, ਤੂੰ ਮੈਨੂੰ ਕੰਮ ਦਾ ਕਹੀ ਜਾਨੀ ਆ।
ਦੀਦੀ, ਹੁਣ ਕੰਮ ਸਾਂਝਾ ਹੈ, ਰਲ ਮਿਲ ਕੇ ਹੀ ਕਰਾਂਗੇ। ਕੰਮ 'ਚ ਕਹਿਣ ਵਾਲੀ ਕੀ ਗੱਲ ਹੁੰਦੀ ਹੈ? ਸਗੋਂ ਕੰਮ ਤਾਂ ਆਪ ਕਰਨੇ ਹੁੰਦੇ ਆ। ਕਹਿਣ ਨੂੰ ਕੀ ਕਹਿਤਾ ਮੈਂ ਦੀਦੀ?
ਫਿਰ ਕਰੀ ਜਾ ਕੰਮ ਜਿਹੜੇ ਕਰਨੇ ਆ। ਮੰਮੀ, ਮੰਮੀ ਜੀ।
ਕੀ ਹੋ ਗਿਆ? ਕਿਉਂ ਰੌਲਾ ਪਾਇਆ? ਕਿਉਂ ਹੋਕਰੇ ਮਾਰੀ ਜਾਂਦੀ ਹੋ?
ਆ ਵੇਖ ਲੈ ਮੰਮੀ, ਮੈਨੂੰ ਕੰਮ ਕਰਨ ਦਾ ਕਹੀ ਜਾਂਦੀ ਆ। ਮੈਨੂੰ ਕਹਿੰਦੀ ਮੈਂ ਕੱਪੜੇ ਧੋ ਲੈਣੀ ਆ, ਤੂੰ ਰਸੋਈ ਦਾ ਕੰਮ ਕਰ ਲੈ, ਜਾ ਕੇ ਰੋਟੀਆਂ ਪਕਾ ਲੈ। ਨਾ
ਫਿਰ ਉਹਨੇ ਗਲਤ ਵੀ ਕੀ ਕਹਿਤਾ ਫਿਰ? ਜੇ ਉਹ ਕੱਪੜੇ ਧੋ ਲੂਗੀ, ਤੂੰ ਭਈ ਰਸੋਈ ਟੁੱਕ ਦਾ ਕੰਮ ਸਾਂਭ ਲਾ। ਹੁਣ ਉਹਨੇ ਕੱਲੀ ਜਾਣੀ ਨੇ ਠੇਕਾ ਥੋੜੀ ਲਿਆ ਵੀ ਸਾਰੇ ਘਰ ਦੇ ਸਾਰੇ ਕੰਮ ਹੀ ਉਹ ਕਰੂਗੀ।
ਮੰਮੀ, ਆਹ ਕੀ ਗੱਲ ਹੋਈ? ਹੁਣ ਤੁਸੀਂ ਵੀ ਬਦਲੀ ਜਾਂਦੇ। ਜਦੋਂ ਮੈਨੂੰ ਵਿਆਹ ਕੇ ਲਿਆਏ ਸੀ, ਉਦੋਂ ਤੁਸੀਂ ਪਹਿਲਾਂ ਗੱਲ ਕੀਤੀ ਸੀ, ਭਾਈ ਸਾਨੂੰ ਤਾਂ ਕੁੜੀ ਚਾਹੀਦੀ ਆ, ਧੀਆਂ ਵਾਂਗੂ ਬਣਾ ਕੇ ਰੱਖਾਂਗੇ, ਤੇ ਹੁਣ ਇੱਥੇ ਤੁਸੀਂ ਮੈਨੂੰ ਕੰਮ ਤੇ ਲਾਈ ਜਾਂਦੇ ਹੋ।
ਨਾ ਫਿਰ ਧੀਆਂ ਕਿਹੜਾ ਘਰ ਦਾ ਕੰਮ ਨਹੀਂ ਕਰਦੀਆਂ ਹੁੰਦੀਆਂ? ਕੰਮ ਤਾਂ ਹੁਣ ਕਰਨੇ ਹੀ ਹੁੰਦੇ ਆ, ਨਾਲੇ ਬਗਾਨੇ ਘਰੇ ਜਾ ਕੇ ਭਾਈ ਕੰਮ ਤਾਂ ਹਰੇਕ ਹੀ ਕਰਦਾ ਹੈਗਾ। ਤੂੰ ਕੋਈ ਜੱਗੋ ਲੈਂਦੇ ਨਹੀਂ ਕਰਦੀ ਹੈਗੀ। ਉਹ ਨਹੀਂ ਸਾਰਾ ਦਿਨ ਖੱਪਦੀ ਤੁਰੀ ਫਿਰਦੀ, ਉਹ ਵੀ ਕਿਸੇ ਦੀ ਧੀ ਹੈਗੀ।
ਫਿਰ ਮੰਮੀ
ਦੀਦੀ, ਸਾਰਾ ਦਿਨ ਬਹਿ ਕੇ ਨਹੀਂ ਸਰਦਾ ਹੁੰਦਾ, ਕੰਮ ਵੀ ਕਰਨੇ ਜ਼ਰੂਰੀ ਹੁੰਦੇ ਨੇ, ਕੰਮ ਤਾਂ ਆਪਦਾ ਕਰਮ ਹੁੰਦਾ।
ਅੱਛਾ, ਮੈਂ ਬਹਿ ਕੇ ਖਾਨੀ ਆ ਹੈ? ਜਿੰਨਾ ਕੁ ਮੇਰੇ ਤੋਂ ਹੁੰਦਾ ਓਨਾ ਕੁ ਤਾਂ ਮੈਂ ਕਰੀ ਜਾਂਦੀ ਆ ਨਾ ਕੰਮ ਵੀ।
ਮੈਂ ਦੀਦੀ ਐ ਨਹੀਂ ਕਹਿੰਦੀ ਤੁਸੀਂ ਬਹਿ ਕੇ ਖਾਂਦੇ ਹੋ, ਐ ਕਹਿਣੀ ਆ ਵੀ ਕੰਮ ਕਰ ਲਓ, ਛੇਤੀ ਨਿਬੜ ਜੂ, ਆਪਦਾ ਹੀ ਸੌਖਾ, ਆਪਾਂ ਕਿਉਂ ਧੁੱਪੇ ਮਰਾਂਗੇ।
ਜੇ ਮੰਮੀ ਇਹਨੇ ਠੇਕਾ ਨਹੀਂ ਲਿਆ ਤਾਂ ਠੇਕਾ ਤਾਂ ਫਿਰ ਮੈਂ ਵੀ ਨਹੀਂ ਲਿਆ ਕੰਮਾਂ ਕਰਨ ਦਾ। ਆਪੇ ਹੀ ਕਰੋ ਜਿਹੜਾ ਕੁਝ ਕਰਨਾ ਹੈ। ਮੈਂ ਤਾਂ ਕੁਝ ਨਹੀਂ ਕਰਦੀ। ਨਾਲੇ ਜੇ ਮੇਰੇ ਘਰਦਿਆਂ ਨੇ ਮੈਨੂੰ ਇੰਨਾ ਕੁਝ ਦਿੱਤਾ, ਕੋਈ ਇੱਥੇ ਕੰਮ ਕਰਨ ਵਾਸਤੇ ਨਹੀਂ ਦਿੱਤਾ।
ਨਾ ਪਰ ਦੁਨੀਆ ਹੀ ਦਿੰਦੀ ਆਈ ਹੈ, ਆਪਦੇ ਧੀਆਂ ਪੁੱਤਾਂ ਤੋਂ ਕੌਣ ਕੁਛ ਲੁਕੋ ਕੇ ਰੱਖਦਾ ਹੈਗਾ? ਇਹ ਥੋੜੀ ਹੁੰਦਾ ਵੀ ਗਾਹਾਂ ਜਾ ਕੇ ਭਾਈ ਕੰਮ ਹੀ ਨਾ ਕਰੋ। ਲੈ
ਪਹਿਲਾਂ ਆਪਣੀ ਗੱਲ ਹੋਈ ਸੀ, ਉਹ ਗੱਲ ਯਾਦ ਕਰ ਲਓ।
ਲੈ, ਸੁਣ ਲੈ ਇਹਦੀਆਂ ਗੱਲਾਂ। ਹੂੰ, ਵੀ ਦੱਸ ਹੁਣ ਉਹ ਕੱਲੀ ਜਾਣੀ ਖਪੀ ਜਾਂਦੀ ਹੈ ਤੇ ਤੇਰਾ ਹੁਣ ਇੱਥੇ ਬੈਠੀ ਦੀ ਮੈਂ ਆਰਤੀ ਉਤਾਰ ਲਾਂ।
ਚੱਲ ਕੋਈ ਗੱਲ ਨਹੀਂ ਮਾਂ, ਮੈਂ ਕੱਪੜੇ ਮਸ਼ੀਨ 'ਚ ਪਾ ਦਿੰਦੀ ਹਾਂ, ਫਿਰ ਮੈਂ ਰੋਟੀ ਲਾਉਣੀ ਆ।
ਚੱਲ ਕੋਈ ਨੀ, ਮੇਰੀ ਗੱਲ ਸੁਣ, ਆ ਇੱਧਰ ਕੱਪੜੇ ਤੂੰ ਪਾ ਲੈ ਮਸ਼ੀਨ 'ਚ, ਉੱਧਰ ਰੋਟੀ ਬੰਨੀ ਪਈ, ਮੈਂ ਹੋ ਜਾਨੀ ਆ। ਹੋਰ ਕੀ ਹੈਗਾ, ਕਰ ਲੈ ਕੋਈ ਨਾ।
ਠੀਕ ਹੈ।
AKASH, ਜਿਹੜਾ ਆਪਣੇ ਉਹ ਪਲਾਟ ਨਹੀਂ ਹੈਗੇ ਦੋ ਹਜ਼ਾਰ, ਮੈਂ ਉੱਥੇ ਗੇੜਾ ਮਾਰਨ ਗਿਆ ਸੀ।
ਹੂੰ ਹੂੰ ਹੂੰ।
ਯਾਰ, ਉੱਥੇ ਤਾਂ ਲੋਕ ਕੂੜਾ ਕਰਕਟ ਹੀ ਸਿੱਟੀ ਜਾਂਦੇ ਹੈਗੇ, ਆਪਣਾ ਤਾਂ ਸਾਰਾ ਥਾਂ ਹੀ ਰੋਕ ਰੱਖਿਆ ਉਹਨਾਂ ਨੇ।
ਉਹ ਯਾਰ ਐਂ ਕਰਦੇ ਆ ਲੋਕ, ਐਂ ਕਰਦੇ ਆ, ਤੈਨੂੰ ਪਤਾ ਤਾਂ ਹੈ। ਖਾਲੀ ਥਾਂ ਦੇਖਿਆ ਨਹੀਂ, ਗੰਦ ਸੁੱਟਿਆ ਨਹੀਂ।
ਉਹੀ ਤਾਂ ਗੱਲ ਆ, ਮੈਂ ਇਹ ਕਹਿੰਦਾ ਸੀ ਜੇ ਆਪਾਂ ਉੱਥੇ ਦੋ ਕੁ ਕਮਰੇ ਪਾ ਕੇ ਕਿਰਾਏ ਤੇ ਚੜਾ ਦਈਏ, ਨਾਲੇ ਆਪਣਾ ਥਾਂ ਵਰਤੋਂ ਚ ਆ ਜੇ, ਨਾਲੇ ਚਾਰ ਪੈਸੇ ਆ ਜਾਇਆ ਕਰਨ ਘਰੇ।
ਯਾਰ ਗੱਲ ਤਾਂ ਠੀਕ ਹੈ ਤੇਰੀ, ਕਰ ਫਿਰ ਗੱਲ ਕਿਸੇ ਨਾਲ।
ਹੋਰ ਮੈਂ ਮਾਂ ਨਾਲ ਤਾਂ ਗੱਲ ਕਰੀ ਸੀ ਤੇ ਮਾਂ ਕਹਿੰਦੀ ਚੱਲ ਤੇਰੇ ਨਾਲ ਗੱਲ ਕਰ ਲਾ, ਮੈਂ ਕਿਹਾ ਚੱਲ ਤੇਰੇ ਨਾਲ ਵੀ ਰਾਏ ਕਰ ਲੈਂਦਾ।
ਹੈਂ, ਉਹ ਮੇਰੀ ਤਾਂ ਰਹੀ ਹੈ, ਜਿਵੇਂ ਤੁਸੀਂ ਕਰੋਗੇ ਉਵੇਂ ਠੀਕ ਹੈ। ਲੈ ਆ ਗਈ ਮੈਂ।
ਕੀ ਗੱਲਾਂ ਕਰੀ ਜਾਂਦੇ ਹੋ?
ਓਏ ਬਸ ਉਹ ਪਲਾਟ ਦੀਆਂ ਗੱਲਾਂ ਕਰਦੇ ਸੀ ਮਾਂ।
ਉਹ ਕਰਦੇ ਸੀ ਕੋਈ ਗੱਲ।
ਮੇਰੀ ਗੱਲ ਸੁਣ ਲੈ, ਪਲਾਟ ਦੀਆਂ ਗੱਲਾਂ ਤਾਂ ਫੇਰ ਕਰੀ, ਪਹਿਲਾਂ ਆਪਦੀ ਤੀਵੀਂ ਨੂੰ ਜਾ ਕੇ ਦੇਖ ਲੈ ਉਹ ਕੀ ਚੱਜ ਕਰਦੀ ਹੈ।
ਕਿਉਂ, ਉਹਨੂੰ ਕੀ ਹੋ ਗਿਆ ਹੁਣ?
ਹਾਂ, ਉਹ ਤੂੰ ਆਪ ਹੀ ਪੁੱਛ ਲੈ ਉਹਨੂੰ ਕੀ ਹੋਇਆ ਕੀ ਨਾ, ਜਾ ਵਗ ਜਾ।
ਜਦੋਂ ਕੋਈ ਕੰਮ ਦੀ ਗੱਲ ਕਰਦੇ ਆ ਨਾ, ਉਦੋਂ ਘਰੇ ਆਹ ਰੌਲਾ ਪੈ ਜਾਂਦਾ, ਪਤਾ
ਉਹੀ ਤਾਂ ਗੱਲ ਆ।
ਹਾਂ ਜਾ, ਪੁੱਛ ਲੈ ਪੁੱਛ ਲੈ ਕੀ ਹੋਇਆ।
ਨਹੀਂ ਕੀ ਹੋਇਆ ਕੀ ਨਹੀਂ।
ਕੀ ਹੋ ਗਿਆ ਮਾਂ?
ਹੋਣਾ ਕੀ ਹੈ, ਕੋਈ ਨਾ ਤੈਨੂੰ ਵੀ ਲੱਗ ਜੂ ਪਤਾ। ਆ ਵੇਖੀ ਹੁਣ ਕੀ ਖਿਲਾਰੇ ਪੈਂਦੇ ਇਹਨਾਂ ਦੇ।
ਯਾਰ ਇਹ ਘਰ 'ਚ ਕੁਛ ਨਾ ਕੁਛ ਹੋ ਹੀ ਰਹਿੰਦਾ ਚੌਵੀ ਘੰਟੇ।
ਤੇ ਫਿਰ ਮਾਂ ਥੋੜੀ ਨਾ ਕਰਦੀ ਐ।
ਇਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ। ਹਾਂ, ਕੀ ਹੋ ਗਿਆ?
ਕਿਉਂ ਐ ਬਾਰਾਂ ਵਜੇ ਆਇਆ ਮੂੰਹ ਤੇ?
ਕੁਛ ਨਹੀਂ ਹੋਇਆ। ਤੁਹਾਨੂੰ ਕੀ, ਮੇਰੇ ਮੂੰਹ ਤੇ ਕੁਛ ਮਰਜ਼ੀ ਵੱਜਿਆ ਹੋਵੇ, ਤੁਹਾਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ।
ਹੋਇਆ ਕੀ ਆ, ਕੁਝ ਦੱਸੇਂਗੀ ਵੀ? ਐ ਮੂੰਹ ਕੀਤਾ?
ਨਾ ਹੋਣਾ ਕੀ ਆ, ਆ ਵੇਖ ਲੈ, ਤੁਹਾਡੀ ਮਾਂ ਕਹਿੰਦੀ ਆ ਨੌਕਰਾਂ ਵਾਂਗੂ ਕੰਮ ਕਰੀ ਜਾਵਾਂ ਸਾਰਾ ਦਿਨ, ਬਸ ਬੈਠਾ ਨਾ।
ਕੰਮ ਤਾਂ ਫਿਰ ਕਰਨੇ ਹੀ ਪੈਣਗੇ। ਮੇਰੀ ਗੱਲ ਸੁਣ, ਵਿਆਹ ਕਿਉਂ ਕਰਾਉਣਾ ਹੁੰਦਾ ਬੰਦਾ? ਵੀ ਜਨਾਨੀ ਘਰੇ ਆਊਗੀ, ਕੰਮ ਕਰੂਗੀ, ਸਾਰੀਆਂ ਕਬੀਲਦਾਰੀਆਂ ਸਾਂਭੂਗੀ, ਤੇ ਤੂੰ ਤੂੰ ਕੋਈ ਕੰਮ ਧੰਦਾ ਹੀ ਨਹੀਂ ਕਰਦੀ।
ਚਲੋ ਮੰਨ ਲਿਆ ਵੀ ਇਹ ਗੱਲਾਂ ਹੁੰਦੀਆਂ ਨੇ ਨਾ, ਜਦੋਂ ਮੈਨੂੰ ਵਿਆਹ ਕੇ ਲਿਆਏ ਸੀ ਉਦੋਂ ਗੱਲ ਕੀਤੀ ਸੀ ਤੁਸੀਂ ਵੀ ਹਾਂ ਹਰਪ੍ਰੀਤ ਨੇ ਕੋਈ ਕੰਮ ਨਹੀਂ ਕਰਨਾ ਬਈ, ਜਿਹੜੀ ਚੀਜ਼ ਕਹੂਗੀ ਬੈਠੀ ਨੂੰ ਮਿਲੂਗੀ।
ਹੂੰ
ਇਹ ਗੱਲ ਹੋਈ ਸੀ ਕਿ ਨਹੀਂ?
ਉਹ ਇਹ ਗੱਲਾਂ ਤਾਂ ਸਿਰਫ ਕਹਿਣ ਵਾਲੀਆਂ ਹੁੰਦੀਆਂ ਨੇ, ਘਰ ਦੇ ਵਿੱਚ ਤਾਂ ਕੰਮ ਕਰਨਾ ਹੀ ਹੁੰਦਾ। ਹੁਣ ਤੈਨੂੰ ਪਤਾ ਨਹੀਂ, ਦੱਸ ਤੂੰ ਆਪਦੇ ਘਰੇ ਕੰਮ ਕਰਦੀ ਨਹੀਂ ਸੀ?
ਤੇ ਫਿਰ ਕਰੀ ਤੇ ਜਾਂਦੀ ਹੈ ਤੇਰੀ ਭਰਜਾਈ ਨੌਕਰਾਂ ਵਾਂਗੂ ਕੰਮ, ਸਾਰਾ ਦਿਨ ਨੌਕਰਾਣੀ ਬਣੀ ਰਹਿੰਦੀ ਹੈ, ਕਦੇ ਆਹ ਕਰਤਾ ਕਦੇ ਉਹ ਕਰਤਾ।
ਨਾਲੇ ਪਹਿਲੀ ਗੱਲ ਤਾਂ ਮੇਰੀ ਗੱਲ ਸੁਣ ਲੈ, ਠੀਕ ਹੈ? ਉਹ ਮੇਰੀ ਭਾਬੀ ਹੈ, ਕੋਈ ਨੌਕਰਾਨੀ ਨਹੀਂ ਹੈਗੀ। ਨਾਲੇ ਜਿਹੜੇ ਇਹ ਤੂੰ ਕੰਮ ਕੰਮ ਕਹਿੰਦੀ ਨਾ ਕਰਦੇ, ਇਹ ਕੰਮ ਨਹੀਂ ਹੈਗੇ, ਜ਼ਿੰਮੇਵਾਰੀਆਂ ਨੇ। ਇਹ ਜ਼ਿੰਮੇਵਾਰੀਆਂ ਤੈਨੂੰ ਨਿਭਾਉਣੀਆਂ ਪੈਣਗੀਆਂ। ਤੈਨੂੰ ਮੈਂ ਗੱਲ ਦੱਸਤੀ, ਠੀਕ ਹੈ ਨਾ ਇੱਕ?
ਮੇਰੇ ਤੋਂ ਨਹੀਂ ਕੋਈ ਵੀ ਕੰਮ ਹੁੰਦਾ, ਨਾ ਹੀ ਮੇਰੇ ਤੋਂ ਕੋਈ ਜ਼ਿੰਮੇਵਾਰੀਆਂ ਨਿਭਦੀਆਂ ਨੇ।
ਕਿਉਂ ਨਿਭਦੀਆਂ ਕਿਉਂ ਨਹੀਂ ਗੀਆਂ? ਐਵੇਂ ਮਾਰੀ ਜਾਂਦੀਆਂ ਤੂੰ, ਜਾਂ ਦੂਜੇ ਦਿਨ ਕਲੇਸ਼ ਪੈ ਜਾਂਦਾ। ਬੇਬੇ ਬੋਲਦੀ ਚੰਗੀ ਲੱਗਦੀ ਹੈ? ਮੇਰੀ ਗੱਲ ਸੁਣ, ਕਦੇ ਸਾਡੇ ਘਰ ਦੇ ਵਿੱਚ ਕਲੇਸ਼ ਨਹੀਂ ਸੀ ਪਿਆ, ਜਿੱਦੇ ਦੀ ਤੂੰ ਆਈ ਉਹਦੇ ਤਾਂ ਕਲੇਸ਼ ਪੈਣ ਲੱਗ ਗਿਆ।
ਅੱਛਾ, ਹੁਣ ਕਲੇਸ਼ ਵੀ ਮੇਰੇ ਕਰਕੇ ਪੈਣ ਲੱਗ ਗਿਆ। ਠੀਕ ਹੈ ਨਾ, ਕਿਹੜੀ ਗੱਲੋਂ ਪੈਣ ਲੱਗ ਗਿਆ ਬਈ? ਕ- ਜਿੰਨਾ ਕੁ ਮੈਨੂੰ ਕੰਮ ਆਉਂਦਾ ਨਾ, ਮੈਂ ਉਹਨਾਂ ਕੁ ਕਰਦੀ ਫਿਰਦੀ ਆਂ ਆਪਦਾ।
ਆਹੀ ਕੰਮ ਪਿੱਛੇ, ਹੋਰ ਕਾਹਦੇ ਪਿੱਛੇ? ਕਿੱਥੇ ਕਰਦੀ ਐ ਤੂੰ? ਮੇਰੀ ਗੱਲ ਸੁਣ, ਠੀਕ ਹੈ? ਬੇਬੇ ਤੈਨੂੰ ਕੋਈ ਕੰਮ ਕਹਿ ਦੇ, ਤੂੰ ਜਵਾਬ ਦੇ ਦਿੰਦੀ ਆ ਝੱਟ ਦਿਨ ਵੀ ਉਹਨੂੰ ਕਹਿ ਦੋ ਕਰਨ ਨੂੰ। ਕੀ ਗੱਲ, ਕੀ ਉਹ ਨੌਕਰਾਣੀ ਹੈ?
ਹੈਗੀ ਆ, ਕਰਦੀ ਆ ਜਦੋਂ ਸਾਰਾ ਕੰਮ ਤੇ ਨੌਕਰਾਣੀ ਆ, ਨੌਕਰਾਣੀਆਂ ਵਾਂਗੂ ਫਿਰਦੀ ਰਹਿੰਦੀ ਆ ਸਾਰਾ ਦਿਨ।
ਚੁੱਪ ਕਰ ਜਾ, ਠੀਕ ਹੈ? ਇਹ ਨਾ ਹੋਵੇ ਵੀ ਇੱਥੇ ਮੈਥੋਂ ਜਲੂਸ ਕਢਾ ਦੇਂ ਤੂੰ।
ਚੱਲ ਠੀਕ ਹੈ ਫਿਰ, ਇਹੀ ਗੱਲ ਹੈ ਨਾ, ਐਵੇਂ ਜਲੂਸ ਕਿਉਂ ਕੱਢਦੇ ਹੋ? ਮੈਂ ਮੇਰੀ ਮਾਂ ਨੂੰ ਫੋਨ ਕਰ ਦਿੰਦੀ ਆ, ਮੈਂ ਲੈ ਜਾਂਦੀ ਆ, ਮੈਨੂੰ ਆਪੇ ਲੈ ਜਾਊਗੀ, ਪੇਕੇ ਵਗ ਜਾਂਦੀ ਆ।
ਤੇ ਫਿਰ ਪੇਕੇ ਜਾ ਕੇ ਕੀ ਕਰੇਂਗੀ? ਪੇਕੇ ਕਿਹੜਾ ਤੈਨੂੰ ਸਾਰੀ ਉਮਰ ਵਾਸਤੇ ਰੱਖ ਲੈਣਗੇ, ਹੈ? ਯਾਰ ਤੇਰੇ ਲਈ ਜਮਾਂ ਹੀ ਹੱਦ ਆ, ਤੂੰ ਨਿੱਕੀ ਨਿੱਕੀ ਗੱਲ ਤੇ ਘਰੇ ਫੋਨ ਲਾਉਣ ਲੱਗ ਜਾਂਦੀ ਆ।
ਹੈਲੋ, ਹਾਂ ਮੰਮੀ, ਮੈਂ ਤਾਂ ਠੀਕ ਆ। ਮੰਮੀ ਇਹ ਗੱਲਾਂ ਛੱਡ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਤਾਂ ਲੈ ਕੇ ਜਾ। ਮੰਮੀ ਹੁਣੇ ਆ ਜਾ। ਕੀ ਕੀ ਕੀਤਾ ਹੈ ਤੁਸੀਂ? ਫੋਨ ਕਿਉਂ ਕੱਟਿਆ ਹੁਣ?
ਤੇਰਾ ਦਿਮਾਗ ਠੀਕ ਆ? ਆ ਨਿੱਕੀ ਨਿੱਕੀ ਗੱਲ ਤੇ ਘਰੇ ਫੋਨ ਕਰ ਲੈਨੀ ਆ, ਹੈ?
ਅੱਛਾ, ਨਿੱਕੀ ਨਿੱਕੀ ਗੱਲ ਤੇ ਹੈ ਮੈਂ ਕਰ ਲੈਣੀ ਆ।
ਹਾਂ।
ਤੁਸੀਂ ਮੈਨੂੰ ਮਿਹਣੇ ਦਿੰਦੇ ਹੋ ਹੈ। ਦੇਖ ਲੈ, ਮੰਮੀ ਨੇ ਉਹਦੀ ਗੱਲ ਕਹਿਤੀ, ਝੂਠ ਬੋਲਦੀ ਮੰਮੀ ਵੀ ਮੈਂ ਅਲਮਾਰੀ ਦੀਆਂ ਚਾਬੀਆਂ ਲੁਕੋ ਲਈਆਂ। ਮੈਨੂੰ ਨਹੀਂ ਇਹੋ ਜਿਹਾ ਕੁਝ ਕਰਨਾ ਆਉਂਦਾ, ਮੈਂ ਕਿਉਂ ਚਾਬੀਆਂ ਲੁਕਾਉਂਗੀ?
ਓ ਯਾਰ ਚਾਬੀਆਂ, ਮੈਂ ਤੈਨੂੰ ਕੁਛ ਕਿਹਾ ਉਦੋਂ ਬਾਅਦ ਚ? ਮੈਂ ਤਾਂ ਨਹੀਂ ਕੁਛ ਕਿਹਾ ਨਾ। ਜੇ ਤੈਨੂੰ ਮੈਂ ਕਿਹਾ ਹੋਵੇ ਤਾਂ ਵੀ। ਤੂੰ ਹੁਣ ਨਿੱਕੀ ਨਿੱਕੀ ਗੱਲ ਤੇ ਮੈਂ- ਹੁਣ ਜੇ ਉਹ ਇੱਥੇ ਮੂੰਹ ਚੱਕ ਕੇ ਆ ਜਾਣਗੇ, ਫਿਰ ਦੱਸ ਕੀ ਬਣੂਗਾ?
ਮੂੰਹ ਚੱਕ ਕੇ ਮਤਲਬ ਕੀ ਹੈ? ਇਹ ਕੀ ਬੋਲਣ ਦਾ ਤਰੀਕਾ ਹੈ?
ਹਾਂ, ਤੇ ਫਿਰ ਹੁਣ ਜੇ ਤੂੰ ਮੇਰੀ ਮਾਂ ਨੂੰ ਬੋਲਦੀ ਐ, ਮੇਰੀ ਭਾਬੀ ਨੂੰ ਬੋਲਦੀ ਐ, ਮੇਰੇ ਭਰਾ ਨੂੰ ਬੋਲਦੀ ਐ, ਮੈਂ ਨਹੀਂ ਬੋਲ ਸਕਦਾ ਹੈ?
ਫਿਰ ਤੁਸੀਂ ਰਹੋ ਆਪਦੀ ਮਾਂ ਕੋਲ, ਭਰਜਾਈ ਕੋਲ, ਭਰਾ ਕੋਲ, ਮੈਂ ਵਗ ਜਾਨੀ ਆ।
ਹਾਂ,
ਬਸ ਮੇਰੀ ਮਾਂ ਆਜੂ ਤੇ ਮੈਨੂੰ ਲੈ ਜੂਗੀ।
ਆਹੀ ਗੱਲ ਆ ਨਾ, ਐਂ ਕਰ ਫਿਰ ਅੱਜ ਤੋਂ ਬਾਅਦ ਤੂੰ ਪੇਕੀ ਰਹੀਂ।
ਆਹੋ, ਜਾਊਂਗੀ ਤੇ ਜਮਾ ਨਹੀਂ ਆਉਂਦੀ ਇੱਥੇ। ਤੁਸੀਂ ਰਹੀਓ ਖੁਸ਼, ਨਾ ਕਲੇਸ਼ ਹੋਊਗਾ ਮੇਰੇ ਕਰਕੇ। ਮੰਮੀ ਹੁਣੇ ਆ ਜਾ ਤੇ ਮੈਨੂੰ ਲੈ ਜਾ। ਬਸ ਆ ਕੇ ਦੱਸ ਦੇ ਤੈਨੂੰ ਕੀ ਗੱਲ ਹੋਈ ਆ। ਚੰਗਾ।